ਨੀਂਹ ਪੱਥਰਾਂ ਦਾ ਕੰਮ ਨਹੀਂ ਹੋਏਗਾ। ਵਿੱਤੀ ਹਾਲਾਤ ਇਸ ਟਾਈਮ ਪੰਜਾਬ ਦੀ ਸਰਕਾਰ ਦੀ ਕਿੱਥੇ ਕੁ ਖੜੀ ਹੈ? ਕਿਉਂਕਿ ਗੱਲ ਕੀਤੀ ਸੀ ਮਾਨ ਸਾਹਿਬ ਨੇ, ਮੈਂ 2200 ਕਰੋੜ ਲੱਗੂਗਾ, ਮਾਲਵਾ ਨਹਿਰ ਵੀ ਕੱਢੂਗਾ, ਉਹ ਗੱਲ ਹੱਲੇ ਸਿਰੇ ਨਹੀਂ ਚੜ੍ਹਦੀ ਨਜ਼ਰ ਆ ਰਹੀ।
ਜੇਕਰ ਵਾਕਈ ਇੱਕ ਬਾਥਰੂਮ ਦੀ ਮੁਰੰਮਤ ਦੀ ਉਸਾਰੀ ਵਾਸਤੇ ਇੰਨੇ ਬੰਦਿਆਂ ਦਾ ਜ਼ੋਰ ਲੱਗ ਗਿਆ, ਔਰ ਇਹ ਗੱਲ ਬਿਲਕੁਲ ਠੀਕ ਹੈ ਜੀ, ਉਹ ਇਹ ਵੀ ਕਟਾਕਸ਼ ਕਰ ਰਹੇ ਆ ਕਿ ਜਿਹੜਾ ਉਦਘਾਟਨ ਪੱਥਰ ਲੱਗਾ ਉਹਦੀ ਕੀਮਤ ਮੈਨੂੰ ਲੱਗਦਾ ਉਹ ਉਸਾਰੀ ਤੋਂ ਜ਼ਿਆਦਾ ਵਾ।
ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਉਹ ਚੀਜ਼ ਪਾ ਰਿਹਾ, ਕਿ ਵਾਕਈ ਉਹ ਜਿੱਥੇ ਨੀਂਹ ਪੱਥਰ ਜੋ ਸਾਈਨ ਲੱਗਾ ਹੈ, ਪੱਥਰ ਜਿੱਥੇ ਨਾਮ ਲਿਖਿਆ ਵੱਡੇ ਵੱਡੇ ਲੋਕਾਂ ਦੇ, ਤੇ ਵਾਕਈ ਉਸੇ ਬਾਥਰੂਮ ਦੀ ਦਿਖਾ ਰਿਹਾ ਜਾਂ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਹੈ? ਉਹ 3 ਸਾਲ ਤੋਂ ਬਾਅਦ ਵੀ ਹਾਲਾਤ ਉਦਾਂ ਦੇ ਨੇ। ਵੇਟ ਕਰ ਰਹੇ ਹਾਂ ਆਪਾਂ ਕਿ ਯਾਰ ਆਪਾਂ ਨਹੀਂ ਕਹਿੰਦੇ ਵਰਲਡ ਕਲਾਸ ਬਣਾਓ, ਇੱਕ ਚੱਜ ਦਾ ਬੱਸ ਅੱਡਾ ਸੋਹਣਾ ਬਣਾ ਦਿਓ। ਹਾਂ, ਉਹਦੇ ਉੱਤੇ ਫਿਰ ਜੇ ਲੱਗ ਗਿਆ 50 ਕਰੋੜ, 40 ਕਰੋੜ, 30 ਕਰੋੜ ਲੱਗ ਗਿਆ, ਉੱਤੇ ਤੁਸੀਂ ਕੋਈ ਸਾਈਨ ਬੋਰਡ ਲਾਉਣਾ, ਲਾਓ ਜੀ ਸਦਕੇ, ਪਰ ਕੰਮ ਕਰਾਏ ਤੋਂ ਬਾਅਦ।
ਦਿੱਲੀ ਦੇ ਹਾਰੇ ਹੋਏ ਤੇ ਨਕਾਰੇ ਹੋਏ, ਨਕਾਰੇ ਹੋਏ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਨਤਾ ਨੇ ਉਹਨਾਂ ਨੂੰ ਨਕਾਰਿਆ ਤਾਂ ਹੀ ਉਹ ਹਾਰੇ ਨੇ, ਤੇ ਉਹਨਾਂ ਦਾ ਨਾਮ ਕਿਸ ਤਰੀਕੇ ਦੇ ਨਾਲ, ਕਿਸ ਮਤਲਬ ਹੈਸੀਅਤ ਦੇ ਨਾਲ ਲਿਖਿਆ ਜਾ ਰਿਹਾ ਸੀ ਉਹ ਉਦਘਾਟਨੀ ਪੱਥਰਾਂ ਤੇ?
ਪਤਾ ਨਹੀਂ ਜਾਂ ਤਾਂ ਫਿਰ ਕੋਈ ਲੀਡਰਸ਼ਿਪ ਚੇਂਜ ਹੋਣ ਦਾ ਡਰ ਹੈ, ਠੀਕ ਹੈ ਨਾ, ਮਾਣਯੋਗ ਜਿੰਨੇ ਵੀ ਹੈਗੇ ਸਤਿਕਾਰਯੋਗ ਮਿਨਿਸਟਰ ਨੇ ਪੰਜਾਬ ਦੇ, ਸੀਐਮ ਸਾਹਿਬ ਨੇ, ਤੇ ਜਾਂ ਫਿਰ ਥੋੜਾ ਜਿਹਾ ਇਹਨਾਂ ਨੂੰ ਕਿਉਂ ਨਹੀਂ ਦਿਮਾਗ ਲਾ ਕੇ ਸੋਚਦੇ ਕਿ ਯਾਰ ਪੰਜਾਬ ਦੇ ਲੋਕ ਛੱਡੋ ਭਰਾ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ, ਪੰਜਾਬ ਦੇ ਲੋਕ ਆਹ ਚੀਜ਼ ਨੋਟ ਕਰ ਰਹੇ ਆ।
Bhagwant Mann ਪੰਜਾਬ ਦੇ ਸੀਐਮ ਨੇ, ਉਹ ਆਪਣਾ ਨਾਮ ਲਿਖਣਗੇ ਤੇ who is Arvind Kejriwal, ਦੱਸੋ ਮੈਨੂੰ। ਸਤਿ ਸ਼੍ਰੀ ਅਕਾਲ ਜੀ, Jus Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਨਿਖਿਲ ਸ਼ਰਮਾ ਬਹੁਤ-ਬਹੁਤ ਸਵਾਗਤ ਕਰਦਾ ਜੀ। ਤੁਸੀਂ ਦੇਖ ਰਹੇ ਹੋ ਜੀ ਸਾਂਝੇ ਮਸਲੇ। ਸੋ ਅੱਜ ਸਾਂਝੇ ਮਸਲੇ ਦੇ ਵਿੱਚ ਮੈਂ ਗੱਲ ਕਰਨ ਜਾ ਰਿਹਾ ਜੀ ਅਤੀਤ ਦੀ, ਯਾਨੀ ਕਿ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਗੱਲ ਹੈ, ਪਰ ਥੋੜੀ ਜਿਹੀ ਪਿੱਛੇ ਲੈ ਜਾਣਾ ਮੈਂ ਤੁਹਾਨੂੰ 2022 ਤੋਂ ਵੀ ਪਹਿਲਾਂ ਦੀ ਗੱਲ ਹੈ। ਇੱਕ ਪਾਰਟੀ ਪੰਜਾਬ 'ਚ ਆਈ ਸੀ, ਉਸ ਦਾ ਨਾਮ ਹੈ ਆਮ ਆਦਮੀ ਪਾਰਟੀ, ਜਿਸ ਦੀ ਸਰਕਾਰ ਹੈ ਹੁਣ ਪੰਜਾਬ ਦੇ ਵਿੱਚ। ਔਰ ਜਦੋਂ ਭਾਸ਼ਣ ਹੁੰਦੇ ਸੀਗੇ Bhagwant Mann ਉਦੋਂ ਸੀਐਮ ਨਹੀਂ ਸਨ, ਔਰ ਉਦੋਂ ਉਹ ਇੱਕ ਐਸੀ ਲੜਾਈ ਲੜ ਰਹੇ ਸੀ ਜਿਹਨੂੰ ਬਦਲਾਵ ਦੀ ਲੜਾਈ ਕਿਹਾ ਗਿਆ ਸੀ। ਔਰ ਉਹਨਾਂ ਦੇ ਭਾਸ਼ਣਾਂ ਦੇ ਵਿੱਚ ਇੱਕ ਭਾਸ਼ਣ ਬੜਾ ਚਰਚਿਤ ਹੋਇਆ ਸੀ, ਜਿਸ 'ਚ ਉਹ ਕਹਿੰਦੇ ਸੀ ਕਿ ਭਾਈ ਉਦਘਾਟਨ ਹੁੰਦੇ ਨੇ, ਜਿਹੜੇ ਉਦਘਾਟਨਾਂ ਦੇ ਪੱਥਰ ਨੇ ਉਹਦੇ ਉੱਤੇ ਤਾਂ ਮਿਸਤਰੀ ਦਾ ਨਾਮ ਹੋਣਾ ਚਾਹੀਦਾ ਜੀ, ਫਲਾਣੇ ਮਿਸਤਰੀ ਨੇ ਆਪਣੇ ਹੱਥਾਂ ਨਾਲ ਬਣਾਇਆ, ਇਹ ਲੀਡਰ ਆਪਣਾ ਨਾਮ ਕਿਉਂ ਲਿਖਵਾਉਂਦੇ ਨੇ? ਔਰ ਗੱਲ ਵਾਕਈ ਪੱਲੇ ਪੈਣ ਵਾਲੀ ਵੀ ਸੀ, ਸ਼ਾਇਦ ਲੋਕਾਂ ਦੇ ਪੱਲੇ ਪਈ ਵੀ। ਇਹੀ ਵਜ੍ਹਾ ਰਹੀ ਕਿ 2022 ਦੇ ਵਿੱਚ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਬੜਾ ਡੂੰਘਾ ਅਸਰ ਕੀਤਾ, ਇੰਨਾ ਅਸਰ ਕੀਤਾ ਕਿ ਬਦਲਾਵ ਲਿਆਉਣ ਵਾਸਤੇ ਦੁਨੀਆ ਨੇ ਪੂਰਾ ਜ਼ੋਰ ਲਾਤਾ ਪੰਜਾਬੀਆਂ ਨੇ, ਔਰ ਬਾਕਮਾਲ ਤਰੀਕੇ ਦੇ ਨਾਲ ਉਹਨਾਂ ਨੇ 92 ਐਮਐਲਏ ਦਿੱਤੇ ਆਮ ਆਦਮੀ ਪਾਰਟੀ ਨੂੰ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਔਰ 2022 ਤੋਂ ਬਾਅਦ ਬਦਲਾਵ ਸ਼ੁਰੂ ਹੋ ਗਿਆ। ਪਰ ਇਸ ਬਦਲਾਵ ਦੀ ਸਹੀ ਹਕੀਕਤ ਕੀ ਰਹੀ? ਕਿ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ ਕੀ ਉਹ ਵਫਾ ਹੋਈਆਂ, ਜਾਂ ਜਿਹੜੇ ਵਾਅਦੇ ਕੀਤੇ ਗਏ ਸੀ ਕੀ ਉਹ ਵਾਅਦੇ ਵਫਾ ਹੋਏ? ਸੋ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਅੱਜ ਦੇ ਜਿਹੜੇ ਇਸ ਸਾਂਝੇ ਮਸਲੇ ਪ੍ਰੋਗਰਾਮ ਦੇ ਵਿੱਚ ਰੀਕਨੈਕਟ ਕਰਕੇ ਦਿਖਾਉਂਦੇ ਆ ਜੀ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਇਹ ਮਸਲਾ ਬਣ ਗਿਆ। ਕਹਿੰਦੇ ਜੀ ਕਿ ਇਹ ਤਾਂ ਕਹਿੰਦੇ ਸੀਗੇ ਕਿ ਮਿਸਤਰੀਆਂ ਦਾ ਨਾਮ ਹੋਣਾ ਚਾਹੀਦਾ, ਤੇ ਹੁਣ ਤਾਂ ਮਸਲੇ ਹੀ ਹੋਰ ਹੋ ਗਏ ਆ, ਕਿਉਂਕਿ ਜੇ ਤਾਂ ਸਟੇਟ ਦੇ ਮੁੱਖ ਮੰਤਰੀ ਦਾ ਨਾਮ ਹੋਵੇ ਫਿਰ ਵੀ ਬੰਦਾ ਕਵੇ ਚੱਲ ਯਾਰ ਕੋਈ ਗੱਲ ਨਹੀਂ, ਜੇ ਕੈਬਨਿਟ ਮਿਨਿਸਟਰ ਦਾ ਨਾਮ ਹੋਵੇ ਫਿਰ ਵੀ ਬੰਦਾ ਕਵੇ ਠੀਕ ਹੈ ਜੀ, ਪਰ ਦਿੱਲੀ ਦੇ ਐਕਸ ਸੀਐਮ ਔਰ ਦਿੱਲੀ ਦੇ ਐਕਸ ਡਿਪਟੀ ਸੀਐਮ ਯਾਨੀ ਕਿ Arvind Kejriwal ਤੇ Manish Sisodia ਦਾ ਨਾਮ ਜਦੋਂ ਪੰਜਾਬ ਦੇ ਉਦਘਾਟਨੀ ਪੱਥਰਾਂ ਦੇ ਉੱਤੇ ਹੋਏਗਾ ਤੇ ਫਿਰ ਪੰਜਾਬੀ ਦਾ ਸਵਾਲ ਚੱਕਣਗੇ ਨਾ ਜੀ, ਔਰ ਸਿਆਸੀ ਪਾਰਟੀਆਂ ਤਾਂ ਜ਼ਰੂਰ ਹੀ ਚੱਕਣਗੀਆਂ। ਸੋ ਇਸ ਤੋਂ ਇਲਾਵਾ ਤੁਸੀਂ ਇਹ ਦੱਸੋ, ਜੇ ਕੋਈ ਕਰੋੜਾਂ ਦਾ ਪ੍ਰੋਜੈਕਟ ਲੱਗ ਗਿਆ, ਬੰਦਾ ਕਵੇ ਉਹਦਾ ਕ੍ਰੈਡਿਟ ਲੈਣ ਵਾਸਤੇ ਠੀਕ ਹੈ ਸਰਕਾਰਾਂ ਵਾ, ਕਿਉਂਕਿ ਜਦੋਂ ਚੁਣਾਵ ਆਉਂਦੇ ਨੇ ਉਦੋਂ ਜੁਮਲੇ ਹੁੰਦੇ ਨੇ, ਕਿਉਂਕਿ ਇਹ ਬੀਜੇਪੀ ਨੇ ਵੀ ਇਹੀ ਗੱਲਾਂ ਕਹੀਆਂ ਸੀਗੀਆਂ ਔਰ ਆਮ ਆਦਮੀ ਪਾਰਟੀ ਨੇ ਵੀ ਜੋ ਕੀਤਾ ਵਾ ਉਹਨੂੰ ਆਪਾਂ ਜੁਮਲਾ ਹੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਭਾਈ ਆਪਾਂ ਤਾਂ ਜਿਹੜਾ ਵਾ ਨੀਂਹ ਪੱਥਰਾਂ ਵਾਲੇ ਪ੍ਰਥਾ ਦੇ ਉੱਤੇ ਵਿਸ਼ਵਾਸ ਨਹੀਂ ਰੱਖਦੇ। ਪਰ ਚਲੋ ਕੋਈ ਕਰੋੜਾਂ ਦਾ ਪ੍ਰੋਜੈਕਟ ਆ ਗਿਆ, ਬੰਦਾ ਕਵੇ ਨੀਂਹ ਪੱਥਰ ਦੇ ਉੱਤੇ ਮੰਤਰੀ ਦਾ ਨਾਮ ਵੀ ਸੱਜ ਗਿਆ, ਮੁੱਖ ਮੰਤਰੀ ਦਾ ਵੀ ਸੱਜ ਗਿਆ, ਪਰ ਦਿੱਲੀ ਵਾਲਿਆਂ ਦਾ ਉਹ 'ਚ ਕੀ ਕੰਮ? ਚਲੋ ਤਾਂ ਵੀ ਛੱਡੋ, ਜੇ 'ਚ ਦਿੱਲੀ ਵਾਲਿਆਂ ਦੇ ਨਾਮ ਨਹੀਂ ਵੀ ਹੈਗੇ, ਪਰ ਤੁਸੀਂ ਕਦੀ ਸੋਚਿਆ ਕਿ ਬਾਥਰੂਮ ਦੀ ਮੁਰੰਮਤ ਹੋਵੇ ਔਰ ਉਸ ਦੇ ਉੱਤੇ ਵੀ ਨੀਂਹ ਪੱਥਰ ਲੱਗ ਜਾਵੇ ਜਾਂ ਉਦਘਾਟਨੀ ਪੱਥਰ ਲੱਗ ਜਾਵੇ, ਔਰ ਉਦਘਾਟਨੀ ਪੱਥਰ ਤੇ ਲਿਖਿਆ ਜਾਵੇ ਕਿ ਭਾਈ ਇਹ ਮੁਰੰਮਤ ਫਲਾਣੇ ਫਲਾਣੇ ਮੰਤਰੀ, ਫਲਾਣੇ ਫਲਾਣੇ ਮੁੱਖ ਮੰਤਰੀ, ਫਲਾਣੇ ਫਲਾਣੇ ਐਮਐਲਏ ਦੀਆਂ ਕੋਸ਼ਿਸ਼ਾਂ ਸਦਕੇ ਅੱਜ ਇਹ ਮੁਰੰਮਤ ਨਾਲ ਉਸਾਰੀ ਹੋਈ ਹੈ। ਸੋ ਇਹ ਜਿਹੜੀਆਂ ਤਸਵੀਰਾਂ ਵਾ ਅੱਜ ਦੀ ਡੇਟ ਦੇ ਵਿੱਚ ਇੱਕ ਮਸਲਾ ਬਣ ਗਈਆਂ ਨੇ ਪੰਜਾਬ ਦੀ ਸਿਆਸਤ ਦਾ। ਸੋ ਇਸ ਪੂਰੇ ਮਸਲੇ 'ਚ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਾਡੇ ਜਿਹੜੇ ਸਹਿਯੋਗੀ ਪੱਤਰਕਾਰ ਨੇ ਗੁਰਲਾਲ ਭੰਡਾਲ ਜੀ ਸਾਡੇ ਨਾਲ ਜੁੜੇ ਨੇ। ਸੋ ਪਹਿਲੇ ਤਾਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਲਾਲ ਜੀ।
ਸਤਿ ਸ਼੍ਰੀ ਅਕਾਲ ਨਿਖਿਲ ਤੇ ਸਾਰੇ ਸਰੋਤਿਆਂ ਨੂੰ ਨਿੱਘੀ ਸਤਿ ਸ਼੍ਰੀ ਅਕਾਲ।
ਸੋ ਗੁਰਲਾਲ ਜੀ, ਜਿਵੇਂ ਕਿ ਤੁਸੀਂ ਸੁਣਿਆ ਹੀ ਆ ਜੀ, ਜਿਹੜੀ ਮੈਂ ਗੱਲ ਦੀ ਸ਼ੁਰੂਆਤ ਕੀਤੀ, ਤੁਸੀਂ ਇਹ ਭਾਸ਼ਣ ਸੁਣਿਆ ਸੀ ਜੀ 2022 ਤੋਂ ਪਹਿਲਾਂ ਜਿਸ ਦੀ ਮੈਂ ਗੱਲ ਕੀਤੀ?
ਜੀ ਜੀ, ਮੈਂ ਸੁਣਿਆ ਸੀ। ਮੈਂ ਨਿਖਿਲ ਥੋੜਾ ਜਿਹਾ ਹੋਰ ਪਿੱਛੇ ਵੱਲ ਜਾਣਾ ਹੈ, ਗੱਲ ਫਿਰ ਆ ਕੇ ਇਸ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਉੱਤੇ ਆ ਜਾਣੀ ਹੈ। ਸਿਰਫ ਥੋੜੇ ਸਾਲ ਪਹਿਲਾਂ ਤੁਹਾਨੂੰ ਯਾਦ ਹੋਣਾ, ਕਿਉਂਕਿ ਇਹ ਹਰ ਪਾਰਟੀ ਆਪਾਂ ਜਿਹੜੀ ਐਕਸਪੈਕਟੇਸ਼ਨ ਸੀ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ, 92 ਤੁਸੀਂ ਸੀਟਾਂ ਤੁਸੀਂ ਹੁਣੀ ਦਸੀਆਂ ਕਿ ਜਿਤਾ ਕੇ ਭੇਜਿਆ ਉਹਨਾਂ ਨੇ, ਤਾਂ ਐਕਸਪੈਕਟੇਸ਼ਨਸ ਸੀਗੀਆਂ ਕਿ ਇਹ ਜਿੱਦਾਂ ਵੀ ਆਹ ਨੀਂਹ ਪੱਥਰਾਂ ਦਾ ਕੰਮ ਨਹੀਂ ਹੋਏਗਾ, ਇਹ ਨਹੀਂ ਹੋਏਗਾ। ਮੈਂ ਥੋੜਾ ਜਿਹਾ ਪਿੱਛੇ ਚੱਲਦਾ, ਤੁਹਾਨੂੰ ਯਾਦ ਹੋਣਾ ਕਰਤਾਰਪੁਰ ਦਾ ਲਾਂਘਾ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਸੀਗਾ, ਠੀਕ ਹੈ ਨਾ?
ਹੂੰ ਹੂੰ
ਉਹਦੇ ਵਿੱਚ ਇੱਕ ਸਮਾਗਮ ਹੋਇਆ ਤੇ ਉਹਦੇ ਵਿੱਚ ਇੱਕ ਵੱਡਾ ਜਿਹੜਾ ਸਾਈਨ ਬੋਰਡ ਲੱਗਾ ਹੋਇਆ ਸੀਗਾ। ਮੇਰੇ ਖਿਆਲ ਉਸ ਟਾਈਮ ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਜਿਵੇਂ ਕਾਂਗਰਸ ਦੀ ਸਰਕਾਰ ਸੀਗੀ, ਤੇ ਉੱਥੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜਾ ਉਹ ਬੋਰਡ ਦੇ ਉੱਤੇ ਨਾਮ ਲਿਖਵਾਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ, ਹਾਲਾਂਕਿ ਉਹਨਾਂ ਦੀ ਸਰਕਾਰ ਨਹੀਂ ਸੀ।
ਜੀ
ਤੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਗੁਰਦਾਸਪੁਰ ਉਦੋਂ ਉੱਥੇ ਆਪਣੇ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਤੋਂ ਐਮਐਲਏ ਵੀ ਸੀ ਤੇ ਮੰਤਰੀ ਵੀ ਸੀਗੇ ਪੰਜਾਬ ਸਰਕਾਰ 'ਚ, ਉਹਨਾਂ ਨੇ ਸਮਾਗਮ ਤੋਂ ਥੋੜ੍ਹੇ ਚਿਰ ਪਹਿਲਾਂ ਇੱਕ ਕਾਲੀ ਟੇਪ ਮੰਗਾ ਕੇ ਡੀਸੀ ਨੂੰ ਵੀ ਉਹਨਾਂ ਨੇ ਝਿੜਕਿਆ ਤੇ ਕਾਫੀ ਹੰਗਾਮਾ ਹੋਇਆ ਔਰ ਮੈਨੂੰ ਲੱਗਦਾ ਥੋੜ੍ਹੀ ਬਹੁਤ ਬਹਿਸ ਉਹਨਾਂ ਦੀ ਆਪਸ ਵਿੱਚ ਵੀ ਹੋਈ ਆ ਤੇ ਉਹਨਾਂ ਨੇ ਉਹ ਨਾਮ ਮਿਟਾ ਦਿੱਤੇ।
ਜੀ ਜੀ
ਉਹ ਕਹਿੰਦੇ ਕਿਸੇ ਦਾ ਨਾਮ ਨਹੀਂ ਆਊਗਾ ਇਹ ਬਾਬੇ ਥਾਂ।
ਹੂੰ
ਐਕਚੁਅਲੀ ਕੀ ਸੀਗਾ ਕਿ ਉਹਨਾਂ ਨੂੰ ਇਹ ਸੀ ਕਿ ਨਾ ਤਾਂ ਉਹ ਸੀਐਮ ਹੈ, ਨਾ ਉਹ ਡਿਪਟੀ ਸੀਐਮ ਹੈ, ਲਾਂਘਾ ਸਾਡੀ ਸਰਕਾਰ ਹੈ। ਹਾਂ, ਉਹ ਜਿਹੜੀ ਦਲੀਲ ਸੀਗੀ ਹਰਸਿਮਰਤ ਕੌਰ ਬਾਦਲ ਦੀ ਇਹ ਸੀਗੀ ਕਿ ਇਹ ਸੈਂਟਰਲ ਗਵਰਨਮੈਂਟ ਨੇ ਖੋਲ੍ਹਿਆ ਤੇ ਅਸੀਂ ਕੋਸ਼ਿਸ਼ ਕੀਤੀ। ਜੇ ਆਪਾਂ ਝਾਤ ਮਾਰੀਏ ਤਾਂ ਪਿੱਛੇ ਹੋਰ ਬੰਦਿਆਂ ਦੇ ਹੱਥ ਵੀ ਸੀਗੇ।
ਜੀ
ਸੋ ਉਦੋਂ ਬੜਾ ਕਟਾਕਸ਼ ਹੁੰਦਾ ਸੀਗਾ ਕਿ ਯਾਰ ਇਹ ਕਿੱਦਾਂ ਦੀ ਰਾਜਨੀਤੀ ਹੋ ਰਹੀ ਹੈ ਕਿ ਸਾਈਨ ਬੋਰਡਾਂ ਦੇ ਉੱਤੇ ਨਾਮ ਨੂੰ ਲੈ ਕੇ ਇੰਨਾ ਜਿਹੜਾ ਹੈਗਾ ਇਹ ਲੋਕ ਬਹੁਤ ਕਹਿ ਰਹੇ ਸੀਗੇ ਕਿੱਥੇ ਸ਼ਰਧਾ ਦਾ, ਆਸਥਾ ਦਾ ਇੱਕ ਕੇਂਦਰ ਖੁੱਲਿਆ ਤੇ ਇੱਥੇ ਇੱਕ ਨਾਮ ਨੂੰ ਲੈ ਕੇ ਤੁਸੀਂ ਆਰਗਿਊ ਕਰ ਰਹੇ ਹੋ ਤੇ ਵੀ ਇੱਕ ਵੱਡਾ ਇਸ਼ੂ ਬਣਾ ਰਹੇ ਹੋ।
ਹੂੰ ਜੀ
ਤੇ ਉਸ ਟਾਈਮ ਆਹ ਜਿਹੜੇ ਸੋ ਕਾਲਡ ਜਿਹੜੇ ਆਮ ਬੰਦੇ ਸੀਗੇ ਜਿਹੜੇ ਕਹਿ ਰਹੇ ਸੀ ਜੀ ਸਾਡੀ ਸਰਕਾਰ ਆ ਗਈ ਤੇ ਇਹ ਕਰਾਂਗੇ ਉਹ ਕਰਾਂਗੇ, ਉਸ ਟਾਈਮ ਕਟਾਕਸ਼ ਕਰਦੇ ਨਜ਼ਰ ਆਏ ਸੀਗੇ ਇਸ ਚੀਜ਼ ਦੇ।
ਹੂੰ ਹੂੰ
ਤੇ ਅੱਜ ਹਾਲਾਤ ਕੀ ਹੈ ਨਿਖਿਲ, ਅੱਜ ਹਾਲਾਤ ਕੀ ਹੈ ਮੈਨੂੰ ਨਹੀਂ ਪਤਾ ਕਿ ਨਿਖਿਲ ਕਿੰਨੀ ਕੁ ਵਿੱਤੀ ਹਾਲਾਤ ਇਸ ਟਾਈਮ ਪੰਜਾਬ ਦੀ ਸਰਕਾਰ ਦੀ ਕਿੱਥੇ ਕੁ ਖੜੀ ਹੈ, ਕਿਉਂਕਿ ਗੱਲ ਕੀਤੀ ਸੀ ਮਾਨ ਸਾਹਿਬ ਨੇ ਮੈਂ 2200 ਕਰੋੜ ਲੱਗੂਗਾ, ਮਾਲਵਾ ਨਹਿਰ ਵੀ ਕੱਢੂਗਾ, ਉਹ ਗੱਲ ਹੱਲੇ ਸਿਰੇ ਨਹੀਂ ਚੜ੍ਹਦੀ ਨਜ਼ਰ ਆ ਰਹੀ।
ਜੀ
ਔਰ ਦੂਜੀ ਗੱਲ ਤੁਸੀਂ ਕਿਹਾ ਨਾਮ ਲਿਖਾਉਣੇ, ਲਿਖਾਓ ਜੀ ਸਦਕੇ ਲਿਖਾਓ, ਪਰ ਉਸ ਤੋਂ ਬਾਅਦ ਨਿਖਿਲ ਜਿਹੜੀ ਚੀਜ਼ ਲਈ ਕਿ ਇੱਕ ਕੋਈ ਵੱਡੀ ਕੀ ਸੀਗਾ ਕਿ ਕਿਹੜੇ ਪਿੰਡ ਦੀ ਗੱਲ ਹੈ ਜਿੱਥੇ ਮੈਂ ਉਹ ਇੱਕ ਬਾਥਰੂਮ ਦੀ ਮੁਰੰਮਤ ਦਾ ਕੰਮ ਕੀਤਾ ਗਿਆ ਤੇ ਕਿੱਡੇ ਕਿੱਡੇ ਵੱਡੇ ਨਾਂ।
ਜੀ
ਔਰ ਜੇ ਗੌਰ ਨਾਲ ਦੇਖੋ ਸਾਈਨ ਬੋਰਡ ਦੇ ਉੱਤੇ ਨਿਖਿਲ ਖਰਚਾ ਜ਼ਿਆਦਾ ਆ ਗਿਆ ਹਨਾ, ਮੈਨੂੰ ਲੱਗਦਾ ਬਾਥਰੂਮ ਤੇ ਜੇ ਮੁਰੰਮਤ ਵਾਕਈ ਕਰਵਾਈ ਤਾਂ ਖਰਚਾ ਘੱਟ ਆਇਆ।
ਬਿਲਕੁਲ ਜੀ ਬਿਲਕੁਲ ਗੁਰਲਾਲ ਜੀ, ਇਹੀ ਗੱਲ ਜਿੰਨੇ ਜਿੰਨੇ ਸਿਆਸੀ ਵਿਰੋਧੀ ਧਿਰ ਦੇ ਆਗੂ ਨੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਅੱਜ ਇਹ ਫੋਟੋ ਪੋਸਟ ਕੀਤੀ ਹੋਈ ਆ ਕੱਲੇ ਕੱਲੇ ਨੇ ਔਰ ਕਟਾਕਸ਼ ਕੀਤਾ ਸਰਕਾਰ ਦੇ ਉੱਤੇ। ਹੁਣ ਗੱਲ ਤਾਂ ਹਾਸੋ ਵੀ ਇੰਨੀ ਹੋ ਜਾਂਦੀ ਹੈ ਜੀ, ਜੇਕਰ ਵਾਕਈ ਇੱਕ ਬਾਥਰੂਮ ਦੀ ਮੁਰੰਮਤ ਦੀ ਉਸਾਰੀ ਵਾਸਤੇ ਇੰਨੇ ਬੰਦਿਆਂ ਦਾ ਜ਼ੋਰ ਲੱਗ ਗਿਆ, ਔਰ ਇਹ ਗੱਲ ਬਿਲਕੁਲ ਠੀਕ ਹੈ ਜੀ, ਉਹ ਇਹ ਵੀ ਕਟਾਕਸ਼ ਕਰ ਰਹੇ ਆ ਕਿ ਜਿਹੜਾ ਉਦਘਾਟਨ ਪੱਥਰ ਲੱਗਾ ਉਹਦੀ ਕੀਮਤ ਮੈਨੂੰ ਲੱਗਦਾ ਉਹ ਉਸਾਰੀ ਤੋਂ ਜ਼ਿਆਦਾ ਵਾ।
ਉਹ ਦੇਖਣ ਨੂੰ ਲੱਗ ਰਹੀ ਹੈ। ਔਰ ਇੱਕ ਬੰਦੇ ਨੇ, ਮੈਨੂੰ ਨਹੀਂ ਪਤਾ ਸੋਸ਼ਲ ਮੀਡੀਆ ਦੇਖਿਆ ਸੀਗਾ ਕਿ ਉਹ ਬਾਥਰੂਮਾਂ ਦੀ ਹਾਲਾਤ ਦਿਖਾਈ ਹੈ। ਹੁਣ ਇਹਦੇ ਵਿੱਚ ਥੋੜਾ ਜਿਹਾ ਖਿਆਲ ਰੱਖਣ ਦੀ ਗੱਲ ਇਹ ਹੈ ਨਿਖਿਲ ਕਿ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਉਹ ਚੀਜ਼ ਪਾ ਰਿਹਾ ਕਿ ਵਾਕਈ ਉਹ ਜਿੱਥੇ ਨੀਂਹ ਪੱਥਰ ਜੋ ਸਾਈਨ ਲੱਗਾ ਹੈ ਪੱਥਰ ਜਿੱਥੇ ਨਾਮ ਲਿਖਿਆ ਵੱਡੇ ਵੱਡੇ ਲੋਕਾਂ ਦੇ, ਤੇ ਵਾਕਈ ਉਸੇ ਬਾਥਰੂਮ ਦੀ ਦਿਖਾ ਰਿਹਾ ਜਾਂ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਆਪਾਂ ਤਾਂ ਗੱਲ ਕਰ ਰਹੇ ਹਾਂ ਕਿਉਂਕਿ ਕਈ ਵਾਰ ਰਾਜਨੀਤਿਕ ਪਾਰਟੀਆਂ ਸਭ ਕੁਝ ਕਰਦੀਆਂ ਹੁੰਦੀਆਂ, ਪਰ ਐਟ the same time ਤੁਸੀਂ ਚਲੇ ਜਾਓ ਯਾਰ, ਇੱਕ ਪਿੰਡ ਦੇ ਵਿੱਚ ਜਗਜ਼ਾਰ ਹੋ ਗਈ ਆ ਕਿ ਉਹਨਾਂ ਨੇ ਕਿਹਾ ਕਿ ਚਾਰ ਦੀਵਾਰੀ, ਸਕੂਲ ਦੀ ਚਾਰ ਦੀਵਾਰੀ ਹੈ ਨਹੀਂ ਗੀ ਤੇ ਚਾਰ ਦੀਵਾਰੀ ਬਣੀ ਹੈ, ਤੇ ਉਹ ਚਾਰ ਯਾਨੀ ਚਾਰ ਦੀਵਾਰੀ ਮਤਲਬ ਚਾਰ ਇੱਕ ਜਿਹੜੀ ਬਾਉਂਡਰੀ ਕਵਰ ਕੀਤੀ ਸਕੂਲ ਦੀ, ਤੇ ਬਾਉਂਡਰੀ ਤੇ ਚਾਰ ਦੀਵਾਰੀ ਔਰ ਹੈ ਵੀ 6-6 ਫੁੱਟ ਦੀ, ਉਹਦੇ ਉੱਤੇ ਨੀਂਹ ਪੱਥਰ ਲੱਗਾ ਔਰ ਚਾਰ ਦੀਵਾਰੀ ਨੂੰ ਗੇਟ ਵੀ ਨਹੀਂ ਲੱਗਾ ਨਿਖਿਲ ਹਲੇ ਤਾਈਂ।
ਜੀ
ਤੇ ਉਹਦੇ ਉੱਤੇ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਹੋੜ ਮਚਾਤੀ ਕਿ ਸਾਡਾ ਨੀਂਹ ਪੱਥਰ ਲੱਗ ਜਾਏ। ਠੀਕ ਹੈ, ਜੇ ਆਪਾਂ ਅੰਕੜੇ ਦੀ ਗੱਲ ਕਰੀਏ ਤਾਂ ਜੋ ਸੁਣਨ ਚ ਆਇਆ, ਸੱਚਾਈ ਕੀ ਹੈ, ਕਿਉਂਕਿ ਜੋ ਅਖਬਾਰਾਂ 'ਚ ਲਿਖਿਆ ਹੈ, ਜੋ ਸੋਸ਼ਲ ਮੀਡੀਆ ਤੇ ਆ ਰਿਹਾ ਕਿ ਤੁਸੀਂ ਉਦਘਾਟਨ ਕਰਨਾ ਹੀ ਕਰਨੇ ਹੈ, ਹਰੇਕ ਐਮਐਲਏ ਨੇ ਕਰਨਾ ਹੀ ਕਰਨੇ ਹੈ, 350 ਉਦਘਾਟਨ ਕਹਿੰਦੇ ਤੁਸੀਂ ਕਰਨੇ ਹੀ ਕਰਨੇ ਹੈ ਕੁਝ ਮਹੀਨਿਆਂ ਦੇ ਵਿੱਚ ਵਿੱਚ 350। ਉਹ ਫਿਰ ਜੇ 350 ਮਹਾਰਾਜ ਜੇ ਬੱਸ ਅੱਡੇ ਬਣਾਉਣੇ ਹੋਣ ਤਾਂ 100-100 ਕਰੋੜ ਰੁਪਇਆ ਪਿਆ।
350 ਸਕੂਲਾਂ ਦੀ ਗੱਲ ਕਰ ਰਹੇ ਹੋ ਨਾ ਜੀ ਤੁਸੀਂ?
ਹਾਂ, ਯਾਦ ਹੋਣਾ, ਹਾਂ ਤੁਸੀਂ ਯਾਦ ਹੋਣਾ ਨਿਖਿਲ, ਜਦੋਂ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਆਇਆ ਸੀ, ਜਦੋਂ ਆ ਸਰਕਾਰ ਆਈ ਸੀਗੀ, ਆਪਾਂ ਗੱਲ ਕਰਦੇ ਹਾਂ ਅਬੋਹਰ ਦੀ, ਸੰਦੀਪ ਜਾਖੜ ਉੱਥੋਂ ਦੇ ਐਮਐਲਏ ਨੇ, ਤਾਂ ਉਹਨੇ ਆਵਾਜ਼ ਚੱਕੀ ਸੀ, ਸਰ ਸਾਡਾ ਬੱਸ ਅੱਡਾ ਬਹੁਤ ਜ਼ਰਜ਼ਰ ਹਾਲਾਤ ਦੇ ਵਿੱਚ ਹੈ।
ਸਕੂਲਾਂ ਦੀ ਗੱਲ।
ਤੇ ਮਾਨ ਸਾਹਿਬ, ਮਾਣਯੋਗ ਮੁੱਖ ਮੰਤਰੀ ਨੇ ਕਿਹਾ ਸੀਗਾ, ਯਾਦ ਹੋਣਾ ਤੁਹਾਨੂੰ, ਕਿ ਹਾਂ ਉਹ ਸਾਡਾ ਪ੍ਰਵੇਸ਼ ਦੁਆਰ ਹੈ, ਜਿੱਦਾਂ ਇੱਧਰ ਪਠਾਨਕੋਟ ਵੱਲੋਂ ਵੜਦੇ ਲੋਕ ਜੰਮੂ ਕਸ਼ਮੀਰ ਵੱਲੋਂ, ਉੱਦਾਂ ਰਾਜਸਥਾਨ ਤੋਂ ਜੇ ਆਈਏ ਤਾਂ ਅਬੋਹਰ ਸ਼ਹਿਰ ਪਹਿਲਾਂ ਆ, ਤਾਂ ਅਸੀਂ ਵਰਲਡ ਕਲਾਸ ਜਾਂ ਵਧੀਆ ਬੱਸ
ਜਾਖੜ ਸਾਹਿਬ ਚੋਣਾਂ ਹਾਰ ਗਏ ਸੀ।
ਅੱਡਾ ਬਣਾਵਾਂਗੇ ਤੇ ਉਦਘਾਟਨ ਵੀ ਤੁਹਾਡੇ ਤੋਂ ਕਰਵਾਵਾਂਗੇ। ਇਹ ਗੱਲ ਉਹਨਾਂ ਨੇ ਕਹੀ ਸੀ। ਉਹ 3 ਸਾਲ ਤੋਂ ਬਾਅਦ ਵੀ ਹਾਲਾਤ ਉਦਾਂ ਦੇ ਨੇ, ਵੇਟ ਕਰ ਰਹੇ ਹਾਂ ਆਪਾਂ ਕਿ ਯਾਰ ਆਪਾਂ ਨਹੀਂ ਕਹਿੰਦੇ ਵਰਲਡ ਕਲਾਸ ਬਣਾਓ, ਇੱਕ ਚੱਜ ਦਾ ਬੱਸ ਅੱਡਾ ਸੋਹਣਾ ਬਣਾ ਦਿਓ। ਹਾਂ, ਉਹਦੇ ਉੱਤੇ ਫਿਰ ਜੇ ਲੱਗ ਗਿਆ 50 ਕਰੋੜ, 40 ਕਰੋੜ, 30 ਕਰੋੜ ਲੱਗ ਗਿਆ, ਉੱਤੇ ਤੁਸੀਂ ਕੋਈ ਸਾਈਨ ਬੋਰਡ ਲਾਉਣਾ ਲਾਓ ਜੀ ਸਦਕੇ, ਪਰ ਕੰਮ ਕਰਾਏ ਤੋਂ ਬਾਅਦ। ਹੁਣ ਹਾਲਾਤ ਨਿਖਿਲ ਇਦਾਂ ਦੇ ਹੈਗੇ ਆ ਕਿ ਮੈਂ ਇੱਕ ਪਿੰਡ ਤੁਹਾਨੂੰ ਬ੍ਰੇਕ ਤੋਂ ਬਾਅਦ ਵੀ ਦੱਸ ਦੂੰਗਾ ਇੱਕ ਦੋ ਪਿੰਡਾਂ ਦੇ ਨਾਮ। ਇੱਕ ਪਿੰਡ ਦੇ ਹਾਲਾਤ ਇਹ ਹੈ ਕਿ ਉਹਨਾਂ ਨੇ ਸਾਈਨ ਬੋਰਡ ਲਾਤਾ, ਠੀਕ ਹੈ, ਵੀ ਅਸੀਂ ਆਹ ਕਰਾਵਾਂਗੇ, ਪਰ ਸਾਈਨ ਬੋਰਡ ਪਹਿਲਾਂ ਲੱਗ ਗਿਆ ਕਿ ਇਹ ਸੜਕ ਬਣ ਜੂਗੀ, ਉਹ ਜਿਹੜੀਆਂ ਇੰਟਰਲਾਕ ਟਾਇਲਾਂ ਵਾਲੀ ਹੁੰਦੀ ਹੈ ਬਣ ਜੂਗੀ, ਪਰ ਉੱਥੇ ਲਿਖਿਆ ਹੋਇਆ ਕਿ ਜੀ ਇਹਦਾ ਉਦਘਾਟਨ, ਸੜਕ ਬਣਵਾਈ, ਇਹਦਾ ਉਦਘਾਟਨ ਇੰਨੇ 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 ਬੰਦਿਆਂ ਨੇ ਕੀਤਾ। ਹੁਣ ਸੱਚਾਈ ਕੀ ਹੈ ਮੈਨੂੰ ਨਹੀਂ ਪਤਾ, ਪਰ ਲੋਕ ਫੋਟੋ ਦਿਖਾ ਰਹੇ ਕਿ ਸੜਕ ਟੁੱਟੀ ਹੋਈ, ਹਾਲੇ ਕੰਮ ਸ਼ੁਰੂ ਹੀ ਨਹੀਂ ਹੋਇਆ। ਉੱਥੇ ਫਿਰ ਕੁਐਸਚਨ ਖੜੇ ਹੋ ਜਾਂਦੇ ਕਿ ਆਪਾਂ ਸਿਰਫ ਨਾਵਾਂ ਦੀ ਰਾਜਨੀਤੀ ਕਰਨੀ ਹੈ, ਸਿਰਫ ਇਹ ਸਾਈਨ ਬੋਰਡਾਂ ਦੀ ਕਰਨੀ ਹੈ, ਹਨਾ?
ਹੂੰ ਹੂੰ
ਉੱਥੇ ਪਰ ਜੇ ਤੁਸੀਂ ਸਕੂਲਾਂ ਦੀ ਗੱਲ ਕਰਦੇ ਆ, ਸਕੂਲਾਂ ਦੇ ਬਾਥਰੂਮ, ਹਾਂ ਆਫ ਕੋਰਸ ਯਾਰ ਬੱਚੇ ਜਾਂਦੇ ਆ, ਇੱਕ ਸਾਫ਼ ਸਫਾਈ ਵਾਲੇ ਬਾਥਰੂਮ ਹੋਣ ਚੰਗੀ ਗੱਲ ਹੈ, ਹੋਣੇ ਚਾਹੀਦੇ ਆ। ਤੇ ਉਸ ਤੋਂ ਬਾਅਦ ਤੁਸੀਂ ਜੇ ਨਾਮ ਲਿਖਾਉਣੇ ਆ ਤਾਂ ਮੇਕ ਸ਼ੋਰ ਕਿ ਉਹਨਾਂ ਨੂੰ ਜਿਹੜਾ ਮਿਡ ਡੇ ਮੀਲ ਮਿਲਦਾ, ਉਹਨਾਂ ਦੀਆਂ ਕਿਤਾਬਾਂ 'ਚ ਕੋਈ ਹੈਲਪ। ਗਰੀਬ ਬੱਚੇ ਜਿਹੜੇ ਪਬਲਿਕ ਸਕੂਲ ਹੈ ਨਾ, ਉੱਥੇ ਕੌਣ ਜਾਂਦਾ? ਗਰੀਬ ਗਰੀਬ ਲੋਕਾਂ ਦੇ ਬੱਚੇ ਜਾਂਦੇ।
ਹੂੰ
ਔਰ ਗਰੀਬ ਕਈ ਵਾਰ ਇੰਨਾ ਉਹ ਨਹੀਂ ਹੁੰਦਾ, ਸਮਰੱਥ ਨਹੀਂ ਹੁੰਦਾ ਕਿ ਪੂਰੀਆਂ ਕਿਤਾਬਾਂ ਲੈ ਕੇ ਦੇ ਸਕੇ, ਕਿਉਂਕਿ ਧਰਾਤਲ ਤੋਂ ਉੱਠੇ ਹੋਏ ਆਪਾਂ, ਅਸੀਂ ਦੇਖਿਆ ਸੀਗਾ ਕਿ ਗਰੀਬ ਬੱਚੇ ਨਾ ਕੀ ਕਹਿੰਦੇ ਕਿ ਅੱਧੀਆਂ ਅੱਧੀਆਂ ਕਿਤਾਬਾਂ ਵੰਡ ਲੈਂਦੇ ਕਿ ਇੱਕ ਦਿਨ ਤੂੰ ਉਹ ਪੜ੍ਹ ਲਾ ਫਲਾਣੇ ਸਬਜੈਕਟ ਦੀ, ਦੂਜੇ ਦਿਨ ਤੂੰ ਆਹ ਪੜ੍ਹ ਲਾ ਫਲਾਣੇ ਸਬਜੈਕਟ ਦੀ। ਦੋ ਤਿੰਨ ਬੰਦੇ ਰਲ ਕੇ ਫੈਮਲੀਆਂ ਆਪਦੇ ਬੱਚਿਆਂ ਨੂੰ ਇੱਦਾਂ ਕਿਤਾਬਾਂ ਲੈ ਕੇ ਦਿੰਦੀਆਂ। ਆਪਾਂ ਚਾਹੀਏ ਤਾਂ ਆਪਾਂ ਚਲੋ ਬਾਥਰੂਮ ਸਫਾਈ ਤੋਂ ਬਾਅਦ, ਸਕੂਲ ਦੀ ਸਾਫ਼ ਸਫਾਈ ਤੋਂ ਬਾਅਦ ਇਹਨਾਂ ਚੀਜ਼ਾਂ ਦਾ ਵੀ ਖਿਆਲ ਰੱਖੀਏ, ਮਾਡਰਨ ਭਵਨ ਨਾ ਬਣਾਈਏ, ਬੱਚਿਆਂ ਕੋਲ ਸਟੱਡੀ ਸਮੱਗਰੀ ਜਿਹੜੀ ਹੈਗੀ ਸਪਲਾਈ ਪੂਰੀ ਹੋਵੇ ਤਾਂ ਕਿ ਉਹ ਬੱਚੇ ਪੜ੍ਹ ਸਕਣ।
ਠੀਕ ਹੈ ਗੁਰਲਾਲ ਜੀ, ਗੁਰਲਾਲ ਜੀ, ਇਹ ਸਾਰੀਆਂ ਗੱਲਾਂ ਤਾਂ ਇਹ ਤਾਂ ਮਸਲੇ ਪੰਜਾਬ 'ਚ ਚੱਲਦੇ ਹੀ ਹੈ, ਪਰ ਗੱਲ ਹੈ ਜੀ ਕਿ ਜਿਸ ਤਰੀਕੇ ਦੀ ਜਿਹੜੀ ਗੱਲ ਉੱਠ ਰਹੀ ਹੈ ਕਿ ਭਾਈ ਨੀਹਾਂ ਪੱਥਰਾਂ ਦੀ ਕੀ ਜ਼ਰੂਰਤ ਹੈ, ਉਦਘਾਟਨ ਪੱਥਰਾਂ ਦੀ ਕੀ ਜ਼ਰੂਰਤ ਹੈ, ਔਰ ਜੇ ਜ਼ਰੂਰਤ ਸੀਗੀ ਤੇ ਫਿਰ ਤੁਸੀਂ ਇਦਾਂ ਦੇ ਵਾਅਦੇ ਕਿਉਂ ਕੀਤੇ ਕਿ ਆਪਾਂ ਭਾਈ ਇਸੇ ਤਰੀਕੇ ਦੇ ਨਾਲ ਜਿਹੜਾ ਵਾ ਆਪਾਂ ਪੱਥਰ ਦੇ ਉੱਤੇ ਮਿਸਤਰੀਆਂ ਦਾ ਨਾਂ ਲਿਖਾਂਗੇ। ਫਿਰ ਉਹੀ ਗੱਲ ਆਉਂਦੀ ਨਾ, ਡਾਇਲੌਗ ਕਹਿੰਦੇ ਨੇ ਕਿ ਡਾਇਲੋਗ ਮਾਰ ਦੇਣਾ ਅਲੱਗ ਗੱਲ ਹੈ, ਬਟ ਉਹਨੂੰ ਅਮਲ ਲੈ ਕੇ ਆਉਣਾ ਇਹ ਬੜਾ ਔਖਾ ਹੁੰਦਾ ਵਾ। ਔਰ ਸਿਆਸੀ ਰੂਪ 'ਚ ਵਾਅਦੇ ਤਾਂ ਕਰਤੇ, ਪਰ ਉਹਨਾਂ ਵਾਅਦਿਆਂ ਦੇ ਉੱਤੇ ਕਈ ਵਾਅਦੇ ਇਦਾਂ ਦੇ ਸੀ, ਸਿਕਿਉਰਿਟੀ ਨਹੀਂ ਲਵਾਂਗੇ ਜੀ, ਸਿਕਿਉਰਟੀਆਂ ਦੀ ਤਾਂ ਹਨੇਰੀ ਲਿਆਂਦੀ ਪਈ ਹੈ। ਸੋ ਕਈ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਗੁਰਲਾਲ ਜੀ ਇਦਾਂ ਦੀ ਹੋ ਜਾਂਦੀ। ਸੋ ਸਮਾਂ ਲੱਗਦਾ ਬ੍ਰੇਕ ਦਾ ਹੋ ਗਿਆ ਜੀ, ਬ੍ਰੇਕ ਤੋਂ ਬਾਅਦ ਇਸੇ ਗੱਲ ਦੇ ਉੱਤੇ ਆਪਾਂ ਕਰਨੀ ਹੈ ਜੀ ਵਿਚਾਰਾਂ ਦੀ ਸਾਂਝ, ਕਿਉਂਕਿ ਇਹ ਸਾਂਝਾ ਮਸਲਾ ਵਾਕਈ ਸਾਂਝਾ ਮਸਲਾ ਇਸ ਕਰਕੇ ਬਣ ਜਾਂਦਾ ਹੈ ਕਿਉਂਕਿ ਜਦੋਂ ਕੋਈ ਵਾਅਦਾ ਵਫਾ ਨਹੀਂ ਹੁੰਦਾ ਤਾਂ ਉਹ ਮਸਲਾ ਬਣ ਜਾਂਦਾ। ਸੋ ਮਿਲਦੇ ਹਾਂ ਜੀ ਬ੍ਰੇਕ ਤੋਂ ਬਾਅਦ। ਸੋ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਂਝੇ ਮਸਲੇ 'ਚ ਅਸੀਂ ਗੱਲ ਕਰ ਰਹੇ ਸੀ ਕਿ ਪੰਜਾਬ ਦੀ ਸਿਆਸਤ ਜੁਮਲਿਆਂ ਦੀ ਸਿਆਸਤ ਬਣ ਕੇ ਰਹਿ ਗਈ ਹੈ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਮੁੱਦੇ ਕਿਸ ਤਰੀਕੇ ਦੇ ਚੱਲ ਰਹੇ। ਚਲੋ ਇੱਕ ਲਾਅ ਐਂਡ ਆਰਡਰ ਦਾ ਮੁੱਦਾ ਤਾਂ ਚੱਲ ਹੀ ਰਿਹਾ, ਦੂਸਰਾ ਮੁੱਦਾ ਚੱਲ ਰਿਹਾ ਜੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦਾ ਪੰਜਾਬ 'ਚ ਹਸਤક્ષੇਪ ਕਿਉਂ। ਔਰ ਇਹ ਮੁੱਦਾ ਉਸ ਵੇਲੇ ਹੋਰ ਜ਼ਿਆਦਾ ਭਖ ਗਿਆ ਜੀ ਜਦੋਂ ਜਿਹੜੀਆਂ ਪਲੇਟਾਂ ਨੇ ਉਦਘਾਟਨ ਦੀਆਂ ਉਹਦੇ ਉੱਤੇ ਨਾਮ ਲਿਖਣੇ ਸ਼ੁਰੂ ਹੋ ਗਏ Arvind Kejriwal, ਕਿਉਂਕਿ Arvind Kejriwal ਮੁੱਦਾ ਇਸ ਕਰਕੇ ਬਣ ਗਏ ਨੇ ਕਿਉਂਕਿ ਕਹਿੰਦੇ ਜੀ ਕੇਜਰੀਵਾਲ ਸਾਹਿਬ ਹੈਗੇ ਕੀ ਨੇ, ਨਾ ਤਾਂ ਉਹ ਹੁਣ MLA ਨੇ, ਨਾ ਉਹ ਕੋਈ MP ਨੇ, ਨਾ ਉਹ ਰਾਜ ਸਭਾ 'ਚ ਗਏ ਹੋਏ ਨੇ। ਸੋ ਕਿਸ ਹੈਸੀਅਤ ਦੇ ਨਾਲ ਉਹਨਾਂ ਦਾ ਨਾਮ ਪੰਜਾਬ ਸਰਕਾਰ ਜਿਹੜਾ ਵਾ ਉਦਘਾਟਨੀ ਪੱਥਰਾਂ ਤੇ ਲਿਖ ਰਹੀ ਹੈ। ਇਸੇ ਤਰੀਕੇ ਨਾਲ Manish Sisodia ਕੌਣ ਨੇ? ਨਾ ਤਾਂ ਉਹ ਹੁਣ ਡਿਪਟੀ CM ਨੇ ਕਿਸੇ ਸਟੇਟ ਦੇ, ਨਾ ਉਹ ਕਿਸੇ ਵੀ MLA ਨੇ, ਤੇ ਨਾ ਹੀ ਉਹ ਮਤਲਬ ਪੰਜਾਬ ਦੇ MLA ਨੇ, ਔਰ ਨਾ ਹੀ ਉਹਨਾਂ ਦਾ ਕੋਈ ਪੰਜਾਬ ਦੇ ਨਾਲ ਕਨੈਕਸ਼ਨ ਹੈ। ਸੋ ਕਿਤੇ ਨਾ ਕਿਤੇ ਜਿਹੜਾ ਵਾ ਉਹਨਾਂ ਦੇ ਨਾਮ ਉਦਘਾਟਨ ਪੱਥਰ ਤੇ ਹੋਣਾ Bhagwant Mann ਦੇ ਵਾਸਤੇ ਵੀ ਸਿਆਸੀ ਸਵਾਲ ਖੜੇ ਕਰ ਰਿਹਾ। ਔਰ ਸਵਾਲ ਖੜੇ ਕੌਣ ਕਰ ਰਿਹਾ? ਸਵਾਲ ਖੜੇ ਕਰ ਰਹੀਆਂ ਨੇ ਜੀ ਸਿਆਸੀ ਪਾਰਟੀਆਂ, ਕਿਉਂਕਿ Bhagwant Mann ਸਾਹਿਬ ਨੂੰ ਤਾਂ ਇਹ ਲਾਣਾ ਪੈਂਦਾ। ਸੋ ਗੁਰਲਾਲ ਜੀ, ਮੇਰਾ ਸਵਾਲ ਹੈ ਜੀ, Bhagwant Mann ਸਾਹਿਬ ਦੀ ਕੀ ਮਜਬੂਰੀ ਹੈ ਜੀ ਦਿੱਲੀ ਦੇ ਹਾਰੇ ਹੋਏ ਤੇ ਨਕਾਰੇ ਹੋਏ? ਨਕਾਰੇ ਹੋਏ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਨਤਾ ਨੇ ਉਹਨਾਂ ਨੂੰ ਨਕਾਰਿਆ ਤਾਂ ਹੀ ਉਹ ਹਾਰੇ ਨੇ, ਤੇ ਉਹਨਾਂ ਦਾ ਨਾਮ ਕਿਸ ਤਰੀਕੇ ਦੇ ਨਾਲ, ਕਿਸ ਮਤਲਬ ਹੈਸੀਅਤ ਦੇ ਨਾਲ ਲਿਖਿਆ ਜਾ ਰਿਹਾ ਜੀ ਉਹ ਉਦਘਾਟਨੀ ਪੱਥਰਾਂ ਤੇ?
ਨਿਖਿਲ, ਦੇਖੋ, ਮੈਨੂੰ ਕਈ ਵਾਰੀ ਬਹੁਤ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਯਾਰ 3 ਸਾਲ ਤਾਂ ਨਿਕਲ ਗਏ ਆ, ਇਹਨਾਂ ਨੂੰ ਧਰਾਤਲ ਤੇ ਆਪਾਂ ਇੱਕ ਵਾਰ ਨਾਮ ਤੋਂ ਤੁਹਾਡੀ ਮੈਂ ਗੱਲ ਮੰਨ ਲਈ ਆ, ਇਹਨਾਂ ਨੂੰ ਪਤਾ ਨਹੀਂ ਜਾਂ ਤਾਂ ਫਿਰ ਕੋਈ ਲੀਡਰਸ਼ਿਪ ਚੇਂਜ ਹੋਣ ਦਾ ਡਰ ਹੈ, ਠੀਕ ਹੈ ਨਾ, ਮਾਣਯੋਗ ਜਿੰਨੇ ਵੀ ਹੈਗੇ ਸਤਿਕਾਰਯੋਗ ਮਿਨਿਸਟਰ ਨੇ ਪੰਜਾਬ ਦੇ, ਸੀਐਮ ਸਾਹਿਬ ਨੇ, ਤੇ ਜਾਂ ਫਿਰ ਥੋੜਾ ਜਿਹਾ ਇਹਨਾਂ ਨੂੰ ਕਿਉਂ ਨਹੀਂ ਦਿਮਾਗ ਲਾ ਕੇ ਸੋਚਦੇ ਕਿ ਯਾਰ ਪੰਜਾਬ ਦੇ ਲੋਕ ਛੱਡੋ ਪਰਾਂ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ, ਪੰਜਾਬ ਦੇ ਲੋਕ ਆ ਚੀਜ਼ ਨੋਟ ਕਰ ਰਹੇ ਆ। ਹੁਣ ਪੁਰਾਣਾ ਜ਼ਮਾਨਾ ਨਹੀਂ ਰਿਹਾ ਜਿੱਥੇ ਇੱਕ ਵਾਰ ਨੀਂਹ ਪੱਥਰ ਲਾਤਾ, ਫਿਰ ਸੋਚਦੇ ਪਿੰਡ ਵਾਲੇ ਲੋਕ ਵੇਟ ਕਰਨਗੇ ਕਿ ਹਾਂ ਹੁਣ ਹਸਪਤਾਲ ਬਣੂਗਾ, ਕਾਲਜ ਬਣੂਗਾ, ਸਕੂਲ ਬਣੂਗਾ। ਹੁਣ ਨਹੀਂ, ਹੁਣ ਤਾਂ ਉਹ ਨੀਂਹ ਪੱਥਰ ਲੱਗ ਗਿਆ, ਸੋਸ਼ਲ ਮੀਡੀਆ ਤੇ ਪੈ ਗਿਆ, ਉਹ ਫਿਰ ਚੱਲਦਾ ਰਹਿੰਦਾ, ਲੋਕ ਵੇਟ ਕਰਦੇ ਆ ਕਿ ਹਾਂ ਇਸ ਤੋਂ ਬਾਅਦ ਆ ਚੀਜ਼ ਬਣੀ ਕਿਉਂ ਨਹੀਂ ਹੈਂ। ਤੇ ਮੈਂ ਉਹ ਗੱਲ ਕਰਦਾ ਕਿ ਖਾਸ ਕਰਕੇ ਆ ਜਿਹੜੀ ਤੁਸੀਂ ਨਾਵਾਂ ਦੀ ਗੱਲ ਕੀਤੀ, ਪੰਜਾਬ ਦੇ ਲੋਕ ਇਕੱਲੇ Bhagwant Mann ਸਾਹਿਬ ਦੇ ਅਗੇਂਸਟ ਨਹੀਂ ਜਾਊਗਾ, ਇਹ ਪੂਰੀ ਪਾਰਟੀ ਦੇ ਅਗੇਂਸਟ ਜਾਊਗਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿ ਯਾਰ ਅਸੀਂ ਵੋਟਾਂ ਦਿੱਤੀਆਂ ਸੀ, ਅਸੀਂ ਸਿਰਫ ਨਾਂ ਲਿਖਾਉਣ ਵਾਸਤੇ ਵੋਟਾਂ ਥੋੜ੍ਹੀ ਦਿੱਤੀਆਂ ਸੀਗੀਆਂ ਕਿ ਅਸੀਂ ਆਹ ਨੀਂਹ ਪੱਥਰ ਲਾਏ, ਵੱਡੇ ਵੱਡੇ ਨਾਂ ਲਿਖਾ ਦਿਓ, ਫਲਾਨਾ ਫਲਾਨਾ ਫਲਾਨਾ।
ਜੀ।
ਤਾਂ ਉਹ ਚੀਜ਼ਾਂ ਇਹਨਾਂ ਦੇ ਖਿਲਾਫ ਜਾਣਗੀਆਂ, ਖਾਸ ਕਰਕੇ ਜੇ ਨੀਂਹ ਪੱਥਰ ਲੱਗਿਆ ਤਾਂ ਕੰਮ ਹੋਇਆ ਵੀ ਨਹੀਂ, ਠੀਕ ਹੈ ਨਾ। ਬਰਨਾਲੇ ਲਾਗੇ ਮੈਂ ਕਿਹਾ ਘੁੰਨਸ ਪਿੰਡ ਹੈ ਤੇ ਇੱਕ ਮੈਨੂੰ ਲੱਗਦਾ ਮਹਿਤਾ ਪਿੰਡ ਹੈ, ਉੱਥੋਂ ਦੀ ਗੱਲ ਹੈ ਕਿ ਇੱਕ ਸਕੂਲ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਪਤਾ ਨਹੀਂ ਚਾਰ ਦੀਵਾਰੀ ਕਰਾਤੀ, ਤੇ ਕੋਈ ਹੁਣ ਹੋ ਸਕਦਾ ਬੰਦਾ ਕਿਸੇ ਮੈਨੂੰ ਲੱਗਦਾ ਅਕਾਲੀ ਦਲ ਪਾਰਟੀ ਦਾ ਹੋਊਗਾ, ਪਰ ਉਹਨੇ ਦਿਖਾਇਆ ਤਾਂ ਹੈ ਨਾ ਕਿ ਯਾਰ ਆਹ ਨੀਂਹ ਪੱਥਰ ਲਾਇਆ ਪਰ ਆਹ ਕੰਮ ਪਿਛਲੀਆਂ ਸਰਕਾਰਾਂ ਦੇ ਟਾਈਮ ਦਾ ਹੋਇਆ, ਆਹ ਚੀਜ਼ ਵੀ ਇਹਨਾਂ ਦੇ ਅਗੇਂਸਟ ਜਾਊਗੀ।
ਉਹ ਠੀਕ ਹੈ ਪੰਡਾਲ ਸਾਹਿਬ, ਸਵਾਲ ਇਹ ਵਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਇਹ ਚੀਜ਼ਾਂ ਤਾਂ ਸਰਕਾਰਾਂ ਦੇ ਵਿੱਚ ਚੱਲਦੀਆਂ ਕਿ ਪਿਛਲੀ ਸਰਕਾਰ ਨੇ ਪਾਸ ਕੀਤਾ, ਅਗਲੀ ਨੇ ਆਪਣਾ ਕ੍ਰੈਡਿਟ ਲੈ ਲਿਆ, ਪਰ ਇੱਥੇ ਮਸਲਾ ਇਹ ਵਾ ਕਿ ਮੇਰਾ ਸਵਾਲ ਹੈ ਕਿ ਦਿੱਲੀ ਵਾਲਿਆਂ ਦਾ ਕੀ ਕਨੈਕਸ਼ਨ ਹੈ, ਕੀ ਉਹਨਾਂ ਦਾ ਕੰਸਰਨ ਹੈ, ਕੀ ਉਹਨਾਂ ਕੋਲ ਸੰਵਿਧਾਨਿਕ ਅਹੁਦਾ ਵਾ ਜਿਹੜਾ ਕਿ ਸਰਕਾਰੀ ਖਰਚੇ ਦੇ ਉੱਤੇ ਜਿਹੜੇ ਨੀਂਹ ਪੱਥਰ ਲੱਗ ਰਹੇ ਉਹਨਾਂ ਦੇ ਉੱਤੇ ਉਹਨਾਂ ਦਾ ਨਾਮ ਲਿਖਿਆ ਜਾਵੇ?
ਸੋ ਪਤਾ ਨਹੀਂ। ਦੇਖੋ ਮੈਂ ਉਹੀ ਕਹਿ ਰਿਹਾ ਨਾ, ਇਹ ਚੀਜ਼ਾਂ ਪੰਜਾਬੀ ਨੋਟ ਕਰ ਰਹੇ, ਪੰਜਾਬ 'ਚ ਰਹਿਣ ਵਾਲੇ, ਇਹ ਇਹਨਾਂ ਦੇ ਖਿਲਾਫ ਜਾਊਗੀ। ਮੇਰੇ ਹਿਸਾਬ ਨਾਲ ਉਹਨਾਂ ਨੂੰ ਪਹਿਲਾਂ ਤਾਂ ਕੰਮ ਠੋਕ ਕੇ ਕਰਨਾ, ਕੱਲ ਐ ਨਾ ਹੋਣ ਕਿ ਰੰਗ ਕਰਾਤਾ ਜੀ ਤੇ ਨਾ ਨਹੀਂ ਉੱਥੇ ਸਾਈਨ ਲਾਤਾ ਸੀ ਰੰਗ ਕਰਾਇਆ। ਉਹ ਬੱਲੂਆਣੇ ਕੋਲੇ ਕੀ ਹੋਇਆ, ਟੋਇਲਟ ਦੀ ਮੁਰੰਮਤ ਕਰਾਈ ਤੇ ਉੱਥੇ ਸਾਈਨ ਲਾਤਾ, ਠੀਕ ਹੈ ਨਾ।
ਜੀ।
ਔਰ ਫਿਰ ਤੁਹਾਡੀ ਗੱਲ ਮੈਂ ਮੰਨੀ ਕਿ ਫਲਾਣੇ ਦਿੱਲੀ ਵਾਲਿਆਂ ਦਾ ਕੀ ਅਸਤੇ, ਬਿਲਕੁਲ ਕੁਝ ਨਹੀਂ ਬਣਦਾ ਜੇ ਤੁਸੀਂ ਮੈਨੂੰ ਪੁੱਛੋ ਨਾ। ਬਿਲਕੁਲ ਹਾਂ, ਉਹ ਪਾਰਟੀ ਦੇ ਸਰਵੋਪਰੀ ਨੇ, ਉਹ ਉੱਥੇ ਆਪਦਾ ਸਤਿਕਾਰ ਕਰੀ ਜਾਣ, ਠੀਕ ਹੈ, ਪੰਜਾਬ ਚ ਆਉਂਦੇ ਕੋਈ ਮੀਟਿੰਗ ਲੈਣੀ ਕਰੀ ਜਾਣ।
ਪਾਰਟੀ ਦੇ ਹੋਣਗੇ, ਪਾਰਟੀ ਦੇ ਹੋਣਗੇ, ਪਰ ਪੰਜਾਬ ਸਰਕਾਰ 'ਚ ਉਹਨਾਂ ਦਾ ਕੀ ਯੋਗਦਾਨ?
ਹਾਂ, ਤੁਸੀਂ ਮੈਨੂੰ ਐਮਐਲਏ ਚੁਣਿਆ ਜੀ, ਮੰਨ ਲਓ ਤੁਸੀਂ ਸੀਐਮ ਸਾਹਿਬ ਹੋ ਤੇ ਮੈਂ ਐਮਐਲਏ ਚੁਣ ਕੇ ਆਇਆ, ਮੈਂ ਕੋਈ ਕੰਮ ਵਾਕਈ ਸੋਹਣਾ ਕੋਈ ਕੰਮ ਕਰਾਇਆ ਤਾਂ ਮੈਂ ਮਤਲਬ ਜੇ ਕੋਈ ਬੰਦਾ ਜੈਨੂਇਨ ਪਰਸਨੈਲਿਟੀ ਹੋਊਗੀ ਤਾਂ ਉਹ ਇਹੀ ਕਹੂਗਾ ਨਾ ਕਿ ਹਾਂ ਠੀਕ ਹੈ ਕੀਤਾ ਤਾਂ ਮਾਣਯੋਗ ਨਿਖਿਲ ਸ਼ਰਮਾ ਜੀ ਦਾ ਲਾ ਦੋ ਨਾਮ, ਜੇ ਅਗਲਾ ਚਾਹੇ ਨਹੀਂ ਤੂੰ ਹੀ ਲਿਖਾ ਲਓ, ਕੋਈ ਚੱਕਰ ਨਹੀਂ ਜੇ ਤੁਹਾਨੂੰ ਇੰਨਾ ਚਾਅ ਆ। ਪਰ ਯਾਰ ਦਿੱਲੀ ਤੋਂ ਆ ਕੇ, ਔਰ ਮੈਂ ਇਹ ਗੱਲਾਂ ਤਾਂ ਕਹਿ ਰਿਹਾ ਕਿ ਇਹ ਜਿਹੜੇ Arvind Kejriwal ਆ, Manish Sisodia, ਇਹ ਸਾਰੇ ਦੇਖੋ ਇੱਕ ਵਾਰੀ ਕਿਤੇ ਨਾ ਕਿਤੇ ਜੇਲ੍ਹ ਯਾਤਰਾ ਵੀ ਕਰਿਆ ਹੈ, ਮੰਨਦੇ ਨਾ ਇਸ ਟਾਈਮ।
ਉਹ ਚੀਜ਼ਾਂ ਵੀ ਲੋਕ ਦੇਖ ਰਹੇ ਆ ਕਿ ਯਾਰ ਹੱਲੇ ਉਹ ਕਲੀਅਰ ਵੀ ਨਹੀਂ ਹੋਏ ਉਧਰੋਂ ਤੇ ਇਹਨਾਂ ਦੇ ਨਾਮ ਪੰਜਾਬ 'ਚ ਏਡੇ ਏਡੇ ਲਿਖੇ ਜਾ ਰਹੇ ਆ, ਇਹ ਇਹਨਾਂ ਨੂੰ ਨੁਕਸਾਨ ਦੇਣਗੇ, ਨਿਖਿਲ ਇਹ ਗਲਤ ਕਰ ਰਹੇ। ਇਹ ਮੇਰੀ ਸੋਚਣੀ ਇਹ ਆ ਕਿ ਪੰਜਾਬੀ ਬੰਦੇ ਜਿਹੜੇ ਆ ਨਾ ਜਿਨ੍ਹਾਂ ਨੇ ਵੋਟ, ਔਰ ਮੈਂ ਕੱਲੇ ਪੰਜਾਬ ਦੇ ਨਹੀਂ, ਮੰਨ ਲਓ ਆਮ ਆਦਮੀ ਪਾਰਟੀ ਸਰਕਾਰ ਜੀ।
ਨੁਕਸਾਨ ਤਾਂ ਦੇਣਗੇ, ਨੁਕਸਾਨ ਦੇਣਗੇ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਪਰ ਦੇਖੋ ਗੱਲ ਇਹ ਹੈ ਕਿ ਹੁਣ ਮੰਨ ਲਓ ਹਿਮਾਚਲ ਦੇ ਵਿੱਚ ਕਿਹਦੀ ਸਰਕਾਰ ਹੈ ਜੀ? ਕਾਂਗਰਸ ਦੀ ਸਰਕਾਰ ਹੈ। ਪੰਜਾਬ 'ਚ ਇਸ ਤੋਂ ਪਹਿਲਾਂ ਕਿਹਦੀ ਸਰਕਾਰ ਸੀ? ਕਾਂਗਰਸ ਦੀ ਸਰਕਾਰ ਸੀ। ਕੀ ਹਿਮਾਚਲ ਦੇ ਵਿੱਚ ਹਿਮਾਚਲ ਸਰਕਾਰ ਚਰਨਜੀਤ ਚੰਨੀ ਜਿਹੜੇ ਪੰਜਾਬ ਦੇ ਹਾਰੇ ਹੋਏ ਸੀਐਮ ਨੇ, ਉਹਨਾਂ ਦਾ ਨੀਂਹ ਪੱਥਰ ਦੇ ਉੱਤੇ ਜਾਂ ਉਦਘਾਟਨ ਪੱਥਰ ਦੇ ਉੱਤੇ ਨਾਮ ਲਿਖ ਸਕਦੀ ਹੈ ਕਿ ਭਾਈ ਚਰਨਜੀਤ ਚੰਨੀ, ਚਲੋ ਹੁਣ ਤਾਂ ਉਹਨਾਂ ਕੋਲ ਸੰਵਿਧਾਨਿਕ ਅਹੁਦਾ ਫੇਰ ਆ ਗਿਆ ਐਮਪੀ, ਪਰ ਜੇ ਆਪਾਂ ਸਾਲ ਪਿੱਛੇ ਚੱਲ ਜਾਈਏ ਉਦੋਂ ਐਮਪੀ ਨਹੀਂ ਸਨ, ਉਹ ਵੀ ਹਾਰੇ ਹੋਏ ਸਨ ਔਰ ਉਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨਾਂ ਦਾ ਨਾਮ ਲਿਖ ਕੇ ਉਦਘਾਟਨ ਪੱਥਰ ਦੇ ਉੱਤੇ ਉਦਘਾਟਨ ਕਰਵਾ ਸਕਦੀ ਹੈ ਜੀ ਕੋਈ ਦੂਸਰੀ ਸਟੇਟ ਦੀ ਸਰਕਾਰ? ਇਹ ਪੰਜਾਬ 'ਚ ਹੀ ਨਵਾਂ ਰਿਵਾਜ ਚੱਲਿਆ।
ਹਿਮਾਚਲੀ ਲੋਕ ਐਕਸੈਪਟ ਨਹੀਂ ਕਰਨਗੇ, ਜਿਹੜੇ ਹਿਮਾਚਲ ਦੇ ਜਿਹੜੇ ਪਿੰਡ ਜਾਂ ਸ਼ਹਿਰ ਚ ਲਾਉਣਗੇ ਉਹਨਾਂ ਨੇ ਐਕਸੈਪਟ ਨਹੀਂ ਕਰਨਾ, ਠੀਕ ਹੈ ਨਾ।
ਫੇਰ
ਤੁਸੀਂ ਗੱਲ ਚਰਨਜੀਤ ਚੰਨੀ ਕਰੀ, ਆਪਾਂ ਉਹਨੂੰ ਦੂਜੀ ਤਰ੍ਹਾਂ ਦੇਖਦੇ ਹਾਂ। ਮੰਨ ਲਓ ਰਾਹੁਲ ਗਾਂਧੀ ਜੀ ਉੱਥੇ ਚਲੇ ਜਾਣ, ਠੀਕ ਹੈ ਨਾ, ਔਰ ਜਿਹੜੇ ਲੋਕਲ ਲੋਕ ਹੁੰਦੇ ਆ ਉਹਨਾਂ ਦਾ ਮੰਨ ਲਓ ਠੀਕ ਹੈ ਜੀ, ਤੁਸੀਂ ਸਾਰੇ ਦਾ ਪੂਰੇ ਨੈਸ਼ਨਲ ਲੀਡਰ ਹੋ ਤੁਸੀਂ ਕਿਸੇ ਵੀ ਪਾਰਟੀ ਦੇ, ਉਹ ਆ ਕੇ ਸਪੀਚ ਕਰ ਸਕਦਾ।
ਜੀ
ਉਹ ਜਦੋਂ ਉੱਥੇ ਦਿੱਲੀ ਦੇ ਸੀਐਮ ਸੀਗੇ ਉੱਥੇ ਕੰਮ ਕਰਦੇ ਬਹੁਤ ਸੋਹਣੇ, ਉਹ ਆ ਕੇ
ਪੰਡਾਲ ਸਾਹਿਬ, ਰਾਹੁਲ ਗਾਂਧੀ ਵਾਲੇ ਮਸਲੇ ਥੋੜਾ ਫਰਕ ਹੈ। ਰਾਹੁਲ ਗਾਂਧੀ ਵਾਲੇ ਮਸਲੇ 'ਚ ਥੋੜਾ ਜਿਹਾ ਫਰਕ ਤਾਂ ਹੈ ਕਿਉਂਕਿ ਉਹਨਾਂ ਕੋਲ ਫੇਰ ਕੋਈ ਸੰਵਿਧਾਨਿਕ ਚੀਜ਼ ਹੈਗੀ ਹੈ, ਉਹ ਐਮਪੀ ਤਾਂ ਫੇਰ ਵੀ ਹੈਗੇ ਨੇ, ਉਹਨਾਂ ਦੇ ਨਾਮ ਦੇ ਅੱਗੇ ਐਮਪੀ ਦੋਗੇ ਗੱਲ ਜੱਚ ਜੂਗੀ।
ਰਾਈਟ,
Who is Arvind Kejriwal ਅੱਜ ਦੀ ਡੇਟ ਦੇ ਵਿੱਚ ਐਂਡ who is Bhagwant Mann? ਕਿਉਂਕਿ Bhagwant Mann ਪੰਜਾਬ ਦੇ ਸੀਐਮ ਨੇ, ਉਹ ਆਪਣਾ ਨਾਮ ਲਿਖਣਗੇ ਤੇ who is Arvind Kejriwal ਦੱਸੋ ਮੈਨੂੰ। ਹੁਣ ਜੇ ਮੈਂ ਕਹਾਂ ਕਿ Bhagwant Mann ਕੌਣ ਹੈ ਤੇ ਇਹ ਤਾਂ ਕੋਈ ਗੱਲ ਨਹੀਂ ਬਣਦੀ, Bhagwant Mann ਤਾਂ ਸੀਐਮ ਹੈ, ਬਟ ਉਹ ਕੌਣ ਹੈ Arvind Kejriwal ਜਿਨ੍ਹਾਂ ਦਾ ਨਾਮ ਸਰਕਾਰੀ ਖਰਚੇ ਦੇ ਉੱਤੇ ਜਿਹੜੀ ਉਦਘਾਟਨ ਦੀਆਂ ਪਲੇਟਾਂ ਤੇ ਲਿਖਿਆ ਜਾ ਰਿਹਾ। ਇਹੀ ਗੱਲ ਮੈਂ ਹਿਮਾਚਲ ਦੇ ਤਾਂ ਚਰਨਜੀਤ ਚੰਨੀ ਵਾਲਾ ਜ਼ਿਕਰ ਕੀਤਾ ਸੀ ਕਿ ਜਦੋਂ ਹਾਰੇ ਹੋਏ ਸੀ ਉਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਨਹੀਂ ਸੀ, ਉਹਨਾਂ ਦਾ ਨਾਮ ਲਾ ਕੇ ਉਦਘਾਟਨ ਕਰਾ ਲੂੰਗੇ? ਬਿਲਕੁਲ ਵੀ ਨਹੀਂ, ਕੋਈ ਵੀ ਸਟੇਟ ਨਹੀਂ ਕਰਵਾਊਗੀ।
ਬਿਲਕੁਲ, ਮੈਂ ਉਹੀ ਤੁਹਾਨੂੰ ਦੱਸਿਆ, ਮੰਨ ਲਓ ਆਮ ਆਦਮੀ ਪਾਰਟੀ ਸਰਕਾਰ ਬਿਹਾਰ ਚ ਹੁੰਦੀ, ਠੀਕ ਹੈ ਨਾ, ਬਿਹਾਰ ਚ ਹੁੰਦੀ, ਉੱਥੇ ਜਾ ਕੇ Arvind Kejriwal ਜਾਂ Manish Sisodia ਸਾਈਨ ਬੋਰਡਾਂ ਤੇ ਆਪਦਾ ਨਾਮ ਲਿਖਾਉਂਦੇ, ਯਾਦ ਰੱਖਿਓ ਵਿਰੋਧ ਉੱਥੇ ਵੀ ਹੋਣਾ ਸੀ, ਰੱਜ ਕੇ ਰੱਜ ਕੇ ਵਿਰੋਧ।
ਬਿਲਕੁਲ
ਉਹ ਲੋਕਲ ਲੋਕ ਇਹ ਸੋਚਦੇ ਕਿ who are you, ਗੱਲ ਉੱਥੇ ਆ ਜਾਂਦੀ ਨਾ, who are you, ਤੁਸੀਂ ਪਾਰਟੀ ਦੇ ਲੀਡਰ ਹੋ, ਪਾਰਟੀ ਦੇ ਕੰਮ ਕਰੋ ਨਾ।
ਬਿਲਕੁਲ ਹੋਣਾ ਸੀ। ਬਿਲਕੁਲ
ਜੇ ਤੁਸੀਂ ਉਸ ਹਿਸਾਬ ਨਾਲ ਸੋਚਦੇ ਆ ਕਿ ਅਸੀਂ ਉਸ ਹਿਸਾਬ ਨਾਲ ਕੰਮ ਕਰੋ, ਪਰ ਹੁਣ ਤੁਹਾਡੇ ਕੋਲ ਸੰਵਿਧਾਨਿਕ ਅਹੁਦਾ ਨਹੀਂ ਹੈ।
ਬਿਲਕੁਲ
ਜੇ ਸੀਗਾ ਵੀ ਤਾਂ ਦਿੱਲੀ ਦਾ ਸੀ, ਦਿੱਲੀ 'ਚ ਜੋ ਮਰਜ਼ੀ, ਜਦੋਂ ਤੁਸੀਂ ਸੀਐਮਸੀ ਡਿਪਟੀ ਸੀਐਮਸੀ ਆਪਦੇ ਨਾਮ ਲਿਖਾਈ ਚੱਲ ਦੋ, ਕਿਸੇ ਨੂੰ ਕੀ ਇਤਰਾਜ਼ ਹੈ। ਹੁਣ ਇਸ ਟਾਈਮ ਪਿੰਡਾਂ ਦੇ ਵਿੱਚ ਇੱਕ ਲਹਿਰ ਖੜੀ, ਦੇਖੋ ਆਪੋਜੀਸ਼ਨ ਪਾਰਟੀ ਵਾਲਿਆਂ ਨੇ ਤਾਂ ਜਾਣ ਕੇ ਉਹਨਾਂ ਨੇ ਤਾਂ ਸ਼ੁਰੂ ਕਰਨੀ ਕਰਨੀ, ਆਮ ਬੰਦਾ ਸੋਚਦਾ ਆ ਕਿ ਯਾਰ ਉਹ ਬੰਦੇ ਆ ਕੇ ਉਹ ਇੱਥੇ ਆਉਂਦੇ ਆ, ਪਿੰਡਾਂ ਸ਼ਹਿਰਾਂ 'ਚ ਤੁਰੇ ਫਿਰਦੇ ਆ, ਆਮ ਬੰਦਾ ਇਹ ਸੋਚਦਾ ਯਾਰ ਕਿ ਨਹੀਂ ਇਹ ਗਲਤ ਹੋ ਰਿਹਾ ਸੀ, ਸਾਡਾ ਜਿਹੜਾ ਰੈਪਰੈਜ਼ੈਂਟੇਟਿਵ ਆ ਸੀ ਇਹ ਸਟੈਂਡ ਕਿਉਂ ਨਹੀਂ ਲੈ ਰਿਹਾ ਇਸ ਟਾਈਮ।
ਬਿਲਕੁਲ ਬਿਲਕੁਲ ਬਿਲਕੁਲ
ਆਹ ਚੀਜ਼ਾਂ ਮੂਹਰੇ ਆਉਣਗੀਆਂ, ਇਹਨਾਂ ਦੇ ਅਗੇਂਸਟ ਜਾਊਗੀਆਂ, ਇਹ ਗਲਤ ਕਰ ਰਹੇ। ਇਹ ਮੈਂ ਇਹ ਫੀਲਿੰਗ ਲਈ ਹੈ ਲੋਕਾਂ ਦੀ, ਔਰ ਖਾਸ ਖਾਸ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਜਿੱਥੇ ਸਾਈਨ ਲੱਗੇ ਆ ਨਾ, ਤਾਂ ਉਹਨਾਂ ਦੇ ਸੋਸ਼ਲ ਮੀਡੀਆ ਪੇਜ ਖੋਲ ਕੇ ਦੇਖੋ, ਵਿਰੋਧਤਾ ਚਾਲੂ ਹੋ ਗਈ ਆ। ਨਿਖਿਲ।
ਤੁਸੀਂ ਇੱਕ ਚੀਜ਼ ਹੋਰ ਦੇਖੋ ਪੰਡਾਲ ਸਾਹਿਬ, ਇੱਕ ਚੀਜ਼ ਹੋਰ ਨੋਟ ਕਰੋ ਕਿ ਠੀਕ ਹੈ ਸਾਰੀਆਂ ਚੀਜ਼ਾਂ, ਪਰ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਇਹ ਕੰਮ ਸ਼ੁਰੂ ਕੀਤਾ ਵਾ, ਕਿਉਂਕਿ ਹੁਣ ਚੋਣਾਂ ਜਿਹੜੀਆਂ ਵਾ ਉਹ ਸਿਰ ਤੇ ਹੀ ਸਮਝੋ, 2000 ਜਿਹੜੀ 27 ਵੀ ਤੁਹਾਡੇ ਸਿਰ ਦੇ ਉੱਤੇ ਹੈ, ਠੀਕ ਹੈ, ਤੇ 26 ਨੂੰ ਤਾਂ ਗਿਣਨਾ ਹੀ ਨਹੀਂ ਕਿਸੇ ਨੇ ਜੀ। 25 ਜਦੋਂ ਖਤਮ ਹੋ ਗਿਆ ਤੇ ਨਾਲ ਹੀ ਤੁਹਾਨੂੰ ਪਤਾ ਅਫਸਰ ਵੀ ਜਿਹੜੇ ਡਬਲ ਹੋਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਐਂਡਲਾ ਟਾਈਮ ਸਰਕਾਰਾਂ ਦਾ ਆ ਜਾਂਦਾ। ਸੋ ਅੱਜ ਦੀ ਡੇਟ ਦੇ ਵਿੱਚ ਸਾਰੀਆਂ ਵਿਰੋਧੀ ਪਾਰਟੀਆਂ ਇਸੇ ਮੁੱਦੇ ਤੇ ਘੇਰਦੀਆਂ ਪਈਆਂ। ਜਿੰਨੇ ਮਰਜ਼ੀ ਤੁਸੀਂ ਸੋਸ਼ਲ ਮੀਡੀਆ ਹੈਂਡਲ ਦੇਖ ਲਓ, ਜਿਹੜੀ ਮਰਜ਼ੀ ਪਾਰਟੀ ਦਾ, ਚਾਹੇ ਕਾਂਗਰਸ ਦੇ ਲੀਡਰ ਨੇ ਚਾਹੇ ਬੀਜੇਪੀ ਦੇ ਲੀਡਰ ਨੇ, ਉਹ ਜਾਂ ਤਾਂ ਇਹ ਪੋਸਟ ਪਾ ਰਹੇ ਨੇ ਕਿ Arvind Kejriwal ਦਾ ਨਾਮ ਪੱਥਰ ਤੇ ਕਿਉਂ ਹੈ, ਜਾਂ ਇਹ ਪੋਸਟ ਪਾ ਰਹੇ ਨੇ ਕਿ ਭਾਈ ਬਾਥਰੂਮ ਦੀ ਉਸਾਰੀ ਵੀ ਨਹੀਂ ਹੋਈ, ਨਵਾਂ ਬਾਥਰੂਮ ਨਹੀਂ ਬਣਿਆ, ਮੁਰੰਮਤ ਹੋਇਆ। ਔਰ ਮੁਰੰਮਤ ਵਾਲੇ ਬਾਥਰੂਮ ਦੇ ਉੱਤੇ ਜੇਕਰ ਇੱਦਾਂ ਦੀਆਂ ਪਲੇਟਾਂ ਲੱਗਣ ਲੱਗ ਪੈਣਗੀਆਂ ਤੇ ਫੇਰ ਤਾਂ ਪੰਜਾਬ ਦੀ ਹਾਸੋਹੀਣੀ ਸਥਿਤੀ ਬਣ ਰਹੀ ਹੈ ਪੰਡਾਲ ਸਾਹਿਬ।
ਬਿਲਕੁਲ ਬਣ ਰਹੀ ਹੈ ਨਿਖਿਲ। ਯਾਰ ਟੋਇਲਟ ਦੀ ਮੁਰੰਮਤ ਦਾ ਕੰਮ, ਪਖਾਨਿਆਂ ਦੀ ਮੁਰੰਮਤ ਦਾ ਕੰਮ ਤੇ ਉਹਦੇ ਉੱਤੇ ਸਾਈਨ ਲਾਉਣਾ, ਯਾਰ ਕਮਾਲ ਹੋ ਗਈ ਯਾਰ, ਕਮਾਲ। ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਯਾਰ ਤੁਸੀਂ, ਮੈਂ ਜਿੱਦਾਂ ਪਹਿਲਾਂ ਕਹਿ ਕੇ ਆਇਆ, ਕੋਈ ਵੱਡਾ ਚੀਜ਼ ਬਣਾ ਲਓ, 50 ਕਰੋੜ ਲਾ ਲਓ, 100 ਕਰੋੜ ਲਾ ਲਓ, ਉੱਤੇ ਲਿਖਾ ਲਓ, ਚੰਗਾ ਵੀ ਲੱਗਦਾ ਆ। ਪਰ ਆਹ ਰੰਗ ਕਰਾਈ, ਚਾਰ ਦੀਵਾਰੀ ਕਰਾਈ, ਬਾਥਰੂਮਾਂ ਦੀ ਰਿਪੇਅਰ ਕਰਾਈ, ਟੋਇਲਟ ਰਿਪੇਅਰ ਕਰਾਈ, ਉੱਤੇ ਨਾਮ ਲਿਖਾ ਲਿਖਾ ਕੇ ਤੁਸੀਂ ਆਪਦੇ ਆਪ ਨੂੰ ਇੱਕ ਤਾਂ ਥੋੜਾ ਹਲਕਾ ਪੇਸ਼ ਕਰ ਰਹੇ ਹੋ, ਉੱਤੋਂ ਤੁਸੀਂ ਨਾਮ ਵੀ ਕਿਸੇ ਹੋਰ ਦਾ ਲਿਖਾ ਰਹੇ ਹੋ। ਔਰ ਉਹ ਜਿਹੜੀ ਆਵਾਜ਼ ਜਾ ਰਹੀ ਹੈ, ਜਿਹੜੀ ਮੈਸੇਜ ਜਾ ਰਿਹਾ ਨਾ ਪਿੰਡਾਂ ਸ਼ਹਿਰਾਂ ਦੇ ਵਿੱਚ, ਉਹ ਇਹਨਾਂ ਦੇ ਖਿਲਾਫ ਜਾਣਾ ਹੈ। ਮੈਨੂੰ ਨਹੀਂ ਪਤਾ ਕਿ ਸਾਰੇ ਪੜ੍ਹੇ ਲਿਖੇ ਆ, ਹਰਜੋਤ ਬੈਂਸ ਬਹੁਤ ਪੜ੍ਹਿਆ ਲਿਖਿਆ ਹੈ, ਸਾਰੇ ਪੜ੍ਹੇ ਲਿਖੇ ਆ, ਉਹ ਆਹ ਚੀਜ਼ ਸੋਚ ਕਿਉਂ ਨਹੀਂ ਰਹੇ? ਇੱਥੋਂ ਥੋੜਾ ਜਿਹਾ ਮੈਨੂੰ ਆਉਂਦਾ ਕਿ ਇਹ ਗੱਲਾਂ ਸੋਚਦੇ ਕਿਉਂ ਨਹੀਂ ਕਿ ਅਸੀਂ ਲੋਕਲ ਫਿਰ ਜਾਣਾ ਹੈ। ਔਰ ਤੁਹਾਡੀ ਗੱਲ ਬਿਲਕੁਲ ਸਹੀ ਹੈ, 2025 ਖਤਮ ਹੁੰਦੇ ਸਾਰ ਅਫਸਰਸ਼ਾਹੀ ਜਿਹੜੀ ਹੈ ਨਾ ਅਖੀਰਲੇ ਸਾਲ 'ਚ ਥੋੜੀ ਥੋੜੀ ਫਿਸਣ ਲੱਗ ਜਾਂਦੀ, ਕਹਿਣਾ ਨਹੀਂ ਮੰਨਦੀ ਗੀ, ਸਿਰਫ ਫਾਰਮੈਲਿਟੀ ਕਰਦੀ ਹੁੰਦੀ ਆ।
ਬਿਲਕੁਲ।
2027 ਚੜੇ ਤੇ ਇਲੈਕਸ਼ਨ ਹੋ ਹੀ ਜਾਣਾ ਹੈ, ਤੇ ਇਹਨਾਂ ਨੂੰ ਆਹ ਚੀਜ਼ਾਂ ਸੀਰੀਅਸ ਲੈਣੀਆਂ ਪੈਣੀਆਂ ਜੇ ਕੰਟੀਨਿਊ ਕਰਨਾ ਜੀ।
ਇੱਕ ਜਗ੍ਹਾ ਤਸਵੀਰ ਮੈਂ ਤਸਵੀਰ ਦੇਖ ਰਿਹਾ ਸੀ ਜੀ, ਇੱਕ ਤਸਵੀਰ 'ਚ ਤਾਂ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹੈ, ਉਹਨਾਂ ਦਾ ਪੁੱਤ ਹੀ ਲੱਗਾ ਹੋਇਆ ਉਦਘਾਟਨ। ਦੱਸੋ ਮੈਨੂੰ, ਸੋ ਕੀ ਕਰੋਗੇ ਜੀ ਫਿਰ?
ਜੀ ਜੀ।
ਮਿਨਿਸਟਰ ਕੌਣ ਹੈ, ਐਮਐਲਏ ਕੌਣ ਹੈ, ਉਦਘਾਟਨ ਕੌਣ ਕਰ ਰਿਹਾ, ਉਦਘਾਟਨ ਕੌਣ ਕਰ ਰਿਹਾ?
ਫਿਰ ਦਰਾਰਾਂ
ਸੋ ਕਿਤੇ ਨਾ ਕਿਤੇ ਜਿਹੜੀ ਗੱਲ ਹੈਗੀ,
ਭਦੌੜ ਲੱਗੇ,
ਹਾਂ ਜੀ, ਸੋ ਗੱਲ ਇਹ ਹੈ ਕਿ ਪੰਜਾਬ ਸਿਆਸਤ ਦੇ ਵਿੱਚ ਮੈਂ ਹੈਰਾਨ ਆ ਕਿ ਮੁੱਦੇ ਕਿੱਦਾਂ ਦੇ ਚੱਲ ਰਹੇ ਨੇ, ਲੋਕਾਂ ਨਾਲ ਜੁੜੇ ਮੁੱਦੇ ਗਾਇਬ ਨੇ, ਚਾਹੇ ਵਿਰੋਧੀ ਪਾਰਟੀਆਂ ਵੀ ਨੇ ਹਨਾ, ਉਹ ਵੀ ਇਹੋ ਜਿਹੇ ਮੁੱਦੇ ਫੜ ਕੇ ਬੈਠੇ ਨੇ ਕਿ ਲੈ ਭਾਈ, ਕਿਉਂਕਿ ਉਹਨਾਂ ਨੇ ਤਾਂ ਟੰਗ ਖਿੱਚਣੀ ਹੈ।
ਭਦੌੜ ਲੱਗੇ। ਹੂੰ ਹੂੰ
ਜਿਹੜੀ ਵੀ ਪਾਰਟੀ ਸੱਤਾ 'ਚ ਨਹੀਂ ਹੈ ਉਹਨੇ ਤਾਂ ਲੈਗ ਪੁਲਿੰਗ ਕਰਨੀ ਕਰਨੀ ਹੈ ਜੀ ਹਨਾ। ਪਰ ਤੁਸੀਂ ਦੇਖੋ ਮੁੱਦੇ ਕਿੱਦਾਂ ਦੇ ਚੱਲ ਰਹੇ ਨੇ, ਇਹ ਕੋਈ ਇਹੀ ਮੁੱਦੇ ਵਿਧਾਨ ਸਭਾ 'ਚ ਉੱਠ ਰਹੇ ਨੇ।
ਹਾਂ ਨਿਖਿਲ, ਮੈਂ ਪ੍ਰੋਗਰਾਮ ਦੀ ਸ਼ੁਰੂਆਤ 'ਚ ਹੀ ਕਿਹਾ ਸੀਗਾ ਕਿ ਲੋੜ ਹੋਰ ਚੀਜ਼ ਦੀ ਹੈ, ਨਾ ਕਿ ਜੇ ਰੰਗ ਨਾ ਵੀ ਹੋਇਆ ਸਰ ਜੂਗਾ, ਠੀਕ ਹੈ ਨਾ, ਕੁਛ ਵੱਡਾ ਕਰੋ। ਹੁਣ ਮੈਨੂੰ ਨਹੀਂ ਪਤਾ ਕਿ ਬਜਟ ਦਾ ਇਸ਼ੂ ਆ ਰਿਹਾ। ਅੱਛਾ, ਇੱਕ ਗੱਲ ਹੋਰ ਨਿਕਲ ਕੇ ਆਈ ਆ ਨਿਖਿਲ, ਇੱਕ ਗੱਲ ਹੋਰ ਨਿਕਲ ਕੇ ਆਈ ਆ ਕਿ ਜਦੋਂ ਵੀ ਕੋਈ ਐਮਐਲਏ ਜਾਂ ਮੰਤਰੀ ਤੁਹਾਡੇ ਪਿੰਡ ਚ ਆਉਂਦਾ ਨੀਂਹ ਪੱਥਰ ਰੱਖਣ, ਤਾਂ ਉੱਥੋਂ ਦੇ ਸਰਪੰਚਾਂ ਨੂੰ ਜਾਂ ਲੋਕਲ ਜਿਹੜੇ ਮੋਹਤਬਰ ਲੋਕ ਆ, ਪਾਰਟੀ ਦੇ ਉਹਨਾਂ ਦੇ ਲੀਡਰ ਆ ਜਾਂ ਹਲਕਾ ਇੰਚਾਰਜ ਆ, ਉੱਥੇ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ 5000 ਰੁਪਇਆ ਅਲਾਟ ਕਰਾਂਗੇ ਤੇ ਉਹਦੇ ਵਿੱਚ ਤੁਸੀਂ ਦੇਖ ਲੈਣਾ ਕਿ ਨੀਂਹ ਪੱਥਰ ਬਣਿਆ ਕਿ ਨਹੀਂ ਬਣਿਆ, ਸਹੀ ਉਹ ਬਣਾ ਦੇਣਾ, ਫਲਾਣੇ ਫਲਾਣੇ ਦਾ ਨਾਮ। ਇਹ ਇੰਸਟਰਕਸ਼ਨਾਂ ਨੇ ਜੋ ਮੈਂ ਸੋਸ਼ਲ ਮੀਡੀਆ ਤੇ ਪੜ੍ਹਿਆ, ਸੱਚਾਈ ਕੀ ਹੈ ਇਸ ਚੀਜ਼ ਦਾ ਨਹੀਂ ਪਤਾ, ਮੈਂ ਤੁਹਾਨੂੰ ਫਿਰ ਵਾਰ-ਵਾਰ ਦੱਸ ਰਿਹਾ। ਤੇ ਉਹਦੇ ਵਿੱਚ ਤੁਸੀਂ ਦੇਖੋ ਕਿ ਉਦਘਾਟਨ ਦੇ ਵਿੱਚ ਜਿਹੜੇ MLA ਦੇ ਨਾਲ ਜਾਂ ਮੰਤਰੀ ਨਾਲ ਬੰਦੇ ਆਏ ਹੋਣਗੇ, ਉਹਨਾਂ ਦਾ ਸਵਾਗਤ ਵੀ ਕਰਨਾ, ਉਹਨਾਂ ਦਾ ਚਾਹ ਪਾਣੀ ਦਾ ਇੰਤਜ਼ਾਮ ਵੀ ਕਰਨਾ। ਤੇ ਕਈ ਪਿੰਡਾਂ ਦੇ ਵਿੱਚ ਇੱਕ ਮੈਂ ਸ਼ਖਸ ਕਹਿ ਰਿਹਾ ਸੀਗਾ ਕਿ ਅਸੀਂ ਕੀਤਾ ਪਰ ਸਾਨੂੰ ਹਾਲੇ ਤਾਈਂ 5000 ਰੁਪਈਆ ਵੀ ਨਹੀਂ ਮਿਲਿਆ ਸਾਈਨ ਬੋਰਡਾਂ ਦਾ। ਮਤਲਬ ਵੀ ਮੇਰੇ ਕਹਿਣ ਦਾ ਮਤਲਬ ਸਰਕਾਰ ਜੇ ਆਹ ਕੁਛ ਕਰ ਰਹੀ ਆ ਨਾ ਕਿ ਸਿਰਫ ਆਹ ਕਰਕੇ ਅਸੀਂ ਉਦਘਾਟਨੀ ਨੀਂਹ ਪੱਥਰ ਰਖਾਈ ਜਾਣੇ, ਰਖਾਈ ਜਾਣੇ, ਰਖਾਈ ਜਾਣੇ, ਇਹਨਾਂ ਦੇ ਖਿਲਾਫ ਜਾਊਗਾ। ਪੰਜਾਬੀ ਲਈ ਕਲੋਜ਼ਲੀ ਵਾਚ ਕਰ ਰਹੇ ਨੇ। ਜੇ ਨਹੀਂ ਬਜਟ ਹੈਗਾ, ਇੱਕ ਜਗ੍ਹਾ ਐਲੋਕੇਟ ਕਰਕੇ ਇੱਕ ਪਿੰਡ ਦਾ ਕੋਈ ਸਵਾਰ ਦੇਣ, ਸੋਹਣੀ ਵੱਡੀ ਕੋਈ ਚੀਜ਼ ਬਣਾ ਦੇਣ, ਉੱਤੇ ਨਾਂ ਲਿਖਾ ਦੇਣ, ਪਤਾ ਤਾਂ ਲੱਗੇ ਵੀ ਹਾਂ ਚੀਜ਼ ਚੱਲ ਰਹੀ ਹੈ। ਪਰ ਰੰਗ, ਟੋਇਲਟਾਂ ਦੀ ਮੁਰੰਮਤ, ਬਾਥਰੂਮਾਂ ਦੀ ਸਫਾਈ, ਉਹਦੇ ਉੱਤੇ ਨਾਮ ਲਿਖਾਉਣਾ, ਇਹ ਹਲਕਾ ਸ਼ੂ ਹੋ ਰਿਹਾ ਸਭ ਕੁਝ। ਪਤਾ ਨਹੀਂ ਆਪਦੇ ਆਪ ਨੂੰ ਸਰਕਾਰ ਸੋਚਦੀ ਕਿਉਂ ਨਹੀਂ। ਮੈਂ ਬਾਰ-ਬਾਰ ਇਹ ਕਹਿ ਰਿਹਾ ਕਿ ਮੁੱਦੇ ਤਾਂ ਹੋਰ ਬਹੁਤ ਵੱਡੇ ਨੇ, ਬਹੁਤ ਵੱਡੇ, ਬਹੁਤ ਜਿਹੜੇ ਮੁੱਦੇ ਨੇ। ਕਾਲੀਆ ਸਾਹਿਬ ਦੇ ਘਰ ਤੇ ਗ੍ਰਨੇਡ ਹਮਲਾ ਹੋਇਆ, ਇਹ ਲੜੀ ਟੁੱਟ ਨਹੀਂ ਰਹੀ।
ਸੋ ਅੱਜ ਦੇ ਸਾਂਝੇ ਮਸਲੇ ਦੇ ਵਿੱਚ ਅਸੀਂ ਜਿਸ ਤਰੀਕੇ ਦੇ ਨਾਲ ਇਸ ਗੱਲ ਦੇ ਉੱਤੇ ਚਰਚਾ ਕੀਤੀ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਮੁੱਖ ਮੁੱਦੇ ਨੇ ਉਹ ਗਾਇਬ ਹੋ ਰਹੇ ਨੇ ਔਰ ਆਮ ਆਦਮੀ ਪਾਰਟੀ ਖੁਦ ਸ਼ਾਇਦ ਵਿਰੋਧੀਆਂ ਨੂੰ ਇਹੋ ਜਿਹੇ ਮੌਕੇ ਦੇ ਰਹੀ ਹੈ ਜਿਸ ਦੇ ਚਲਦੇ ਕਿ ਉਹ ਵਿਰੋਧੀਆਂ ਦੇ ਨਿਸ਼ਾਨੇ ਤੇ ਆਈ ਹੋਈ ਹੈ। ਸੋ ਉਮੀਦ ਕਰਦੇ ਹਾਂ ਜੀ ਕਿ ਪੰਜਾਬ ਦੀ ਸਿਆਸਤ ਜੁਮਲਿਆਂ ਦੀ ਸਿਆਸਤ ਤੋਂ ਉੱਪਰ ਉੱਠੇਗੀ। ਸੋ ਫਿਲਹਾਲ ਸਮਾਂ ਹੋ ਗਿਆ ਜੀ, ਇਸ ਵੇਲੇ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਅੱਗੇ ਵਧਾਈਏ। ਫਿਰ ਕਰਾਂਗੇ ਜੀ ਮੁਲਾਕਾਤ ਅਗਲੇ ਸ਼ੁੱਕਰਵਾਰ ਨੂੰ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਜਿਹੜੀ ਐਕਸਪੈਕਟੇਸ਼ਨ।